ਮੈਂ ਤੁੜਾ ਲਿਆ, ਤੁਹਾਡੇ ਵੀ ਏਦਾਂ ਹੀ ਮਰ ਜਾ, ਤੁਹਾਡੇ ਵੀ ਏਦਾਂ ਹੀ ਮਰ ਜਾਣ, ਤੁਹਾਡੇ ਮਰ ਗਏ, ਤੁਹਾਡੇ ਵੀ ਏਦਾਂ ਹੀ ਮਰ ਜਾਣ।
ਵੇਖ ਲਓ ਵੀਰ, ਦੋਵੇਂ ਭਰਾ ਟੀਕਾ ਲਾ ਕੇ ਮਰ ਗਏ ਜੇ।
ਹਾਏ ਹਾਏ ਹਾਏ, ਤੁੜਾਂ ਦਿਆਂ ਨੇ ਮਾਰਤੇ।
ਤੁੜਾਂ ਤੋਂ ਨਸ਼ਾ ਲਿਆਉਂਦੇ ਜੇ। ਇੱਕ ਦੋ ਪਿੰਡ ਹੋ ਰਿਹਾ ਇੱਧਰ ਆ, ਫੇਲੋਗੀ, ਫੇਲੋਗਿਆਂ ਤੋਂ ਵੀ ਵੀਰ ਮਿਲਦਾ ਜੇ।
ਹਾਏ ਹਾਏ ਹਾਏ, ਫੇਲੋ ਕੀ ਤੁੜਾਂ ਦਾ ਕੱਖ ਨਾ ਰਵੇ।
ਇਹ ਕੰਮ ਨਾ ਕਰੋ ਵੀਰ ਕੋਈ ਵੀ।
ਅੱਠ ਭਰਾ ਸੀ, ਅੱਠੇ ਉਹ ਵੀ ਨਸ਼ੇ 'ਚ ਮੁੱਕ ਗਏ, ਉਹ ਵੀ ਏਦਾਂ ਹੀ ਨਸ਼ਿਆਂ ਰਾਹੀਂ। ਗਾੜੀ ਆਦਮੀ ਉਹ ਵੀ ਨਸ਼ੇ 'ਚ।
ਤੇ ਕਿੰਨੇ ਕੁ ਦਿਨਾਂ ਤੋਂ ਲੈ ਰਹੇ ਸੀ, ਕਿੰਨੇ ਕੁ ਸਾਲ ਤੋਂ ਜਾਂ ਮਹੀਨਿਆਂ ਤੋਂ?
ਮੈਨੂੰ ਤੇ ਸਰ ਵਿਆਹ ਤੋਂ ਬਾਅਦ ਹੀ ਪਤਾ ਲੱਗਿਆ।
ਹਾਂਜੀ,
4 ਸਾਲ ਹੋ ਗਏ ਮੈਨੂੰ ਜਦੋਂ ਪਤਾ ਲੱਗਿਆ।
ਵਿਆਹ ਤੋਂ ਬਾਅਦ ਪਤਾ ਲੱਗਿਆ। ਕਿੰਨੇ ਬੱਚੇ ਭੈਣੇ ਤੁਹਾਡੇ?
ਦੋ ਬੇਟੇ,
ਕਿੰਨੇ ਸਾਲ ਦੀਆਂ ਨੇ?
ਇੱਕ 5 ਸਾਲ ਦੀ, ਇੱਕ 3 ਸਾਲ ਦੀ।
ਮੰਮੀ ਡੈਡੀ ਤੁਹਾਡੇ, ਬ੍ਰਦਰ ਵਗੈਰਾ?
ਹੈ ਨਹੀਂ ਮੰਮੀ ਡੈਡੀ ਵਿਚਾਰੀ ਦਾ, ਪੇਕੇ ਵੱਲੋਂ ਵੀ
ਮੰਮੀ ਪਾਪਾ ਨਹੀਂ ਹੈਗੇ।
ਹਾਂਜੀ,
ਹੈ ਨਹੀਂ, ਮੰਮੀ ਪਾਪਾ ਨਹੀਂ ਹੈਗੇ।
ਦੁਖੀ ਆ। ਭਰਾ ਇੱਕ ਉਹ ਵੀ ਮਰ ਗਿਆ।
ਤੇ ਬ੍ਰਦਰ ਤੁਹਾਡਾ ਬੇਟਾ?
ਛੋਟਾ ਬ੍ਰਦਰ ਇੱਥੇ ਹੀ ਉਹ ਹੈ।
ਸਰਕਾਰ ਦਾ ਤੇ ਮੈਂ ਇਹੋ ਨਹੀਂ ਬੇੜਾ ਹੀ ਕਰਕੇ, ਜੇ ਸਰਕਾਰ ਕਰੇ ਚਾਹਵੇ ਸਭ ਕੁਝ, ਸਰਕਾਰ ਦੀਆਂ ਅੱਖਾਂ ਮੀਟੀਆਂ ਆ। ਜਿਹੜੀ ਸਰਕਾਰ ਹੁਣ ਨਵੀਂ ਬਣ ਗਈ ਆ ਨਾ, ਇਹਨੇ ਤੇ ਜ਼ਿਆਦਾ ਹੀ ਬੇੜਾ ਗਰਕ ਕਰਤਾ। ਰੰਡੀਆਂ ਵਿਚਾਰੀਆਂ ਤੁਰੀਆਂ ਫਿਰਦੀਆਂ ਕਿ ਲੋਕੀ ਕਿਤੇ ਚੋਰੀਆਂ ਹੁੰਦੀਆਂ, ਕਿਤੇ ਕੁਛ, ਮਾਵਾਂ ਦੇ ਪੁੱਤ ਮਰਦੇ ਜਾਂਦੇ ਆ। MLA ਨੂੰ ਸਾਰਾ ਹੀ ਪਤਾ ਕਿੱਥੇ ਨਸ਼ਾ ਵਿਕਦਾ, ਕਿੱਥੋਂ ਮਹੀਨਾ ਲੈਂਦਾ MLA, ਕਿੱਥੇ ਹੁੰਦਾ, ਸਾਰਾ ਪਤਾ, ਸਾਰਾ ਕੁਛ ਹੀ ਪਤਾ। ਉਹ ਸਾਡੇ ਘਰ ਤੱਕ ਨਹੀਂ ਹੁਣ ਪਹੁੰਚਿਆ। ਲਾਲਪੁਰੀਆ ਇੱਥੇ ਗਲੀਆਂ ਠੇਡੇ ਖਾਂਦਾ।
ਜਾਮਾਰਾਏ ਪਿੰਡ 'ਚ ਰੋਜ਼ ਕਿੰਨੀ ਕੁ ਪੂੜੀਆਂ ਦਾ ਸੇਵਨ ਹੁੰਦਾ?
ਪੁੜੀਆਂ ਜੀ ਦੇਖੋ ਜੀ, ਜੇ ਹੁਣ ਸਾਡੇ ਵਰਗੇ ਜਾਂਦੇ ਲੈਣ ਹਨਾ, ਤੇ ਗ੍ਰਾਮ ਤੋਂ ਘੱਟ ਤੇ ਲਿਆਉਂਦੇ 2-3 ਹਜ਼ਾਰ ਤੋਂ ਘੱਟ, ਠੀਕ ਹੈ ਜੀ। ਫਿਰ ਉਹਨਾਂ ਦਾ ਖੁੱਲ੍ਹਾ ਹੁੰਦਾ ਵਾ, ਉਹ ਕਹਿੰਦੇ ਜਿੰਨਾ ਚੁੱਕਣਾ ਚੁੱਕੋ। ਸਪਲਾਈ ਬੱਚੇ ਆ ਜੀ 10 ਸਾਲ, ਕੋਈ 8 ਸਾਲ ਦਾ, ਕੋਈ 12 ਸਾਲ ਦਾ, ਕੋਈ 15 ਸਾਲ ਦਾ, ਇਹਨਾਂ ਬੱਚਿਆਂ ਦੇ ਸਪਲਾਈ ਦਿੱਤੀ ਸਰ।
ਕਿੰਨੇ ਸਾਲ ਦੇ ਬੱਚੇ ਜਿਹੜੇ ਵੇਚਦੇ ਹੋਣੇ ਆ? ਨਹੀਂ, ਤੁਹਾਡਾ ਕਹਿਣ ਦਾ ਭਾਵ ਹੈ 8-10 ਸਾਲ ਦੇ ਬੱਚੇ ਨੂੰ ਵੀ ਸਪਲਾਈ ਤੇ ਲਾਇਆ।
ਹਾਂਜੀ ਹਾਂਜੀ।
ਕਿੰਨੀਆਂ ਕੁ ਮੌਤਾਂ ਹੀ ਹੋਣੀਆਂ ਇਸ ਪਿੰਡ 'ਚ ਪਿਛਲੇ 2-3 ਸਾਲਾਂ 'ਚ?
ਸਾਡੇ ਜੀ ਮੇਰੇ ਗਿਣਤੀ ਨਹੀਂ ਕੀ ਕੀ ਦੀ ਕੀ ਦੱਸਾਂ ਤੁਹਾਨੂੰ, ਗਿਣਤੀ ਨਹੀਂ ਹੈਗੀ।
ਕੋਈ ਅੰਦਾਜ਼ਾ? ਕੋਈ ਅੰਦਾਜ਼ਾ?
ਮੇਰੇ ਹਿਸਾਬ ਦੇ ਨਾਲ 8-10 ਤੋਂ ਵੱਧ ਜ਼ਿਆਦੀਆਂ ਹੀ ਮੌਤਾਂ ਹੋ
ਇਸ ਪਿੰਡ 'ਚ
ਗਈਆਂ ਨਸ਼ੇ ਦੇ ਨਾਲ।
ਕਿੰਨੇ ਤੋਂ ਕਿੰਨੀ ਉਮਰ ਤੱਕ ਦੇ ਨਸ਼ੇੜੀ ਹੁੰਦੇ ਇੱਥੇ?
ਜਿਹੜੀ ਛੋਟੀ ਉਮਰ ਤੋਂ ਲੈ ਕੇ ਵੱਡੀ ਵੱਡੀ ਉਮਰ ਤੱਕ ਹੈ ਜੀ।
ਛੋਟੀ ਉਮਰ ਦੇ ਬੱਚੇ ਕਿੰਨੇ ਹੁੰਦੇ ਆ?
ਛੋਟੀ ਉਮਰ ਦੇ ਬੱਚੇ ਕੋਈ 15 ਸਾਲ ਦਾ, ਕੋਈ 12 ਸਾਲ ਦਾ ਲੱਗਾ।
12 ਸਾਲ ਦਾ ਵੀ ਇੱਥੇ ਨਸ਼ਾ ਕਰਨਾ ਹੁੰਦਾ?
ਹਾਂਜੀ।
ਮੈਂ ਤੁੜਾ ਲਿਆ, ਤੁਹਾਡੇ ਵੀ ਏਦਾਂ ਹੀ ਮਰ ਜਾ, ਤੁਹਾਡੇ ਵੀ ਏਦਾਂ ਹੀ ਮਰ ਜਾਣ, ਤੁਹਾਡੇ ਮਰ ਗਏ, ਤੁਹਾਡੇ ਵੀ ਏਦਾਂ ਹੀ ਮਰ ਜਾਣ।
ਵੇਖ ਲਓ ਵੀਰ, ਦੋਵੇਂ ਭਰਾ ਟੀਕਾ ਲਾ ਕੇ ਮਰ ਗਏ ਜੇ।
ਹਾਏ ਹਾਏ ਹਾਏ, ਤੁੜਾਂ ਦਿਆਂ ਨੇ ਮਾਰਤੇ।
ਤੁੜਾਂ ਤੋਂ ਨਸ਼ਾ ਲਿਆਉਂਦੇ ਜੇ। ਇੱਕ ਦੋ ਪਿੰਡ ਹੋ ਰਿਹਾ ਇੱਧਰ ਆ, ਫੇਲੋਗੀ, ਫੇਲੋਗਿਆਂ ਤੋਂ ਵੀ ਵੀਰ ਮਿਲਦਾ ਜੇ।
ਹਾਏ ਹਾਏ ਹਾਏ, ਫੇਲੋ ਕੀ ਤੁੜਾਂ ਦਾ ਕੱਖ ਨਾ ਰਵੇ।
ਇਹ ਕੰਮ ਨਾ ਕਰੋ ਵੀਰ ਕੋਈ ਵੀ।
ਇਸ ਵੇਲੇ ਅਸੀਂ ਖੜੇ ਹਾਂ ਪਿੰਡ ਜਾਮਾਰਾਏ, ਜ਼ਿਲ੍ਹਾ ਤਰਨਤਾਰਨ। ਜਾਮਾਰਾਏ ਪਿੰਡ 'ਚ ਹਾਲ ਦੀ ਘੜੀ 'ਚ ਦੋ ਸਗੇ ਭਰਾਵਾਂ ਦੀ ਨਸ਼ੇ ਦੇ ਕਾਰਨ ਮੌਤ ਹੋ ਕੇ ਹਟੀ ਹੈ। ਉਹਨਾਂ ਨੇ ਆਪਣੇ ਇਸੇ ਘਰ 'ਚ ਬੈਠ ਕੇ ਟੀਕਾ ਲਾਇਆ ਸੀ, ਟੀਕੇ ਲਾਏ ਸੀ ਔਰ ਦੋਨਾਂ ਦੇ ਸਰੀਰ 'ਚ ਮਰਨ ਵੇਲੇ ਟੀਕੇ ਮੌਜੂਦ ਸੀ।
ਨਸ਼ਾ ਪੱਤਾ ਵੀਰ ਜੀ ਦੋਵੇਂ ਭਰਾ ਬਹੁਤ ਜ਼ਿਆਦਾ ਕਰਦੇ ਸੀ ਤੇ ਆਪ ਨਸ਼ੇ ਦੇ ਆਦੀ ਸੀ। ਘਰ ਵੀ ਉਹਨਾਂ ਨੇ ਤੇ 4,80,000 ਦਾ ਘਰ ਵੇਚਿਆ ਵਾ, ਉਹ smack ਰਾਹ ਹੀ ਚਿੱਟੇ ਰਾਹ ਹੀ ਡਾ ਗਏ ਆ। ਤੇ ਜੇ ਵਹੁਟੀ ਡੱਕਦੀ ਸੀ, ਉਹਨੇ ਤਵੇ ਮਾਰਦੇ ਸੀ, ਥਾਪੀਆਂ ਸਿਰ ਪਾੜ ਦਿੰਦੇ ਸੀ ਉਹਦਾ। ਜੇ ਵਿਚਾਰੀ ਡੱਕਦੀ ਵੀ ਨਾ ਜਾਓ।
ਦੋ ਭਰਾ ਨੇ?
ਦੋ ਭਰਾ, ਸਕੇ ਦੋ ਭਰਾ, ਮਲਕੀਤ ਤੇ ਗੁਰਪ੍ਰੀਤ।
ਕਿਹੜਾ ਘਰ ਵੇਚਿਆ?
ਆਹ ਥਾਂ ਵੇਚਤਾ ਸਾਰਾ ਹੀ।
ਆਹ ਜਿਹੜਾ ਅਸੀਂ ਦੇਖ ਰਹੇ ਹਾਂ।
ਹਾਂਜੀ, ਵੇਚਤਾ, ਗਾਡਰ ਬਾਲੇ ਆਪ ਵੇਚਤੇ, ਛੱਤਾਂ ਲਾ ਲਾ ਉਹਨਾਂ ਨੇ। ਸਾਰੇ ਪਿੰਡ ਨੂੰ ਪਤਾ, ਮਹੱਲੇ ਨੂੰ ਪਤਾ ਵੀ ਆਹ ਕੁਛ ਹੁੰਦਾ ਹੈ।
ਤੇ ਆਹ ਟੁੱਟਿਆ ਕਿਵੇਂ ਹੈ?
ਹੈਂ?
ਇੱਕ ਇੱਕ ਤੋੜ ਕੇ
ਵੇਚ ਦਿੱਤਾ, ਗਾਡਰ ਵੇਚਤੇ, ਟੀਨਾ ਤੂੜੀ ਵਾਲਾ ਬਹੁਤ ਵੱਡਾ ਸੈੱਟ ਸੀ।
ਤੋੜ ਕੇ। ਅੱਛਾ, ਐਦਾਂ ਵੇਚਿਆ?
ਹਾਂਜੀ, smack ਪੀ ਆਉਂਦੇ ਸੀ ਵੇਚ ਕੇ ਗਾਡਰ ਵੇਚ ਦੇੜ ਕੇ ਵੇਚਿਆ।
ਦੇੜ ਕੇ ਵੇਚਿਆ ਨਾ, ਦੇੜ ਕੇ ਗਰਿੱਲ ਵੇਚਤੀ ਦੂਜੀ।
ਹਾਂਜੀ।
ਕਦੇ ਕੁਛ ਕਦੇ ਕੁਛ।
ਹਾਂ, ਕਦੀ ਬਾਰੀਆਂ, ਕਣਕ, ਡਰੰਮ ਵੀ ਵੇਚਤੇ ਤੇ ਕਣਕ ਵਿਚਾਰੀ ਨੇ ਮੁੱਲ ਬੱਚਿਆਂ ਦੀ ਲੈ ਕੇ ਪਾਈ, ਡਰੰਮ ਸਮੇਤ ਪੇਟੀਆਂ, ਮਸ਼ੀਨਾਂ ਤੱਕ, ਮਨੈਟਰਾਂ ਤੱਕ ਵੇਚਤਾ।
ਮੈਂ ਜੰਮ ਰਾਇਆ ਉਹਨਾਂ ਦੇ ਘਰੇ ਆ।
ਹਾਰ ਕੇ ਘਰੋਂ ਨਿਕਲ ਗਈ ਵਿਚਾਰੀ, ਆਪਦੇ ਪੇਕੇ ਰਹੀ 2-4 ਮਹੀਨੇ, ਹੁਣ ਹੀ ਆਈ ਫੇਰ।
ਆਹੋ ਨੇ
ਤੇ ਦੂਜਾ ਭਰਾ ਕੁਆਰਾ ਸੀ?
ਉਹਦੀ ਵਹੁਟੀ ਚਲ ਗਈ, ਉਹ ਨਸ਼ੇ ਪੱਤੇ ਵੇਖ ਕੇ ਵੀ ਜੇ ਖਾਂਦਾ ਚਲ ਗਈ।
ਉਹ ਪਹਿਲਾਂ ਚਲੀ ਗਈ ਤੇ ਆ ਜਿਹੜੀ ਹੈ ਹਿੰਮਤ ਕਰਕੇ ਬੈਠੀ ਹੋਈ ਸੀ।
ਵਧੀਆ ਰਹੀ ਉਹ। ਇਹ ਵਿਚਾਰੀ ਚਲ ਜਾਂਦੀ, ਕੁੱਟ ਮਾਰ ਖਾ ਕੇ ਫੇਰ ਆ ਜਾਂਦੀ ਸੀ।
ਕਿੰਨੇ ਬੱਚੇ ਭੈਣੇ ਤੁਹਾਡੇ?
ਦੋ ਬੇਟੇ।
ਕਿੰਨੇ ਸਾਲ ਦੀਆਂ ਨੇ?
ਇੱਕ 5 ਸਾਲ ਦੀ, ਇੱਕ 3 ਸਾਲ ਦੀ। ਆਜੋ।
ਸਕੂਲ ਜਾਂਦੀਆਂ ਨੇ?
ਹਾਂਜੀ, ਇਹ ਵੱਡੀ ਨੂੰ ਐਤਕੀ ਲਾਇਆ, ਦੂਜੀ ਛੋਟੀ ਨਹੀਂ ਜਾਂਦੀ।
ਤੇ ਜਿਹੜੀ ਗਈ ਹੈ ਛੱਡ ਕੇ, ਉਹ ਤੁਹਾਡੀ ਦਰਾਣੀ ਸੀ ਕਿ ਜਠਾਣੀ ਸੀ?
ਦਰਾਣੀ ਲੱਗੀ। ਜਠਾਣੀ ਉਹ ਸ਼ਹਿਰ ਰਹਿੰਦੇ, ਉਹ ਵਿਚਾਰੀ ਕਰਕੇ ਹੀ ਖਾਂਦੀ।
ਹਾਂ। ਤੇ ਤੁਸੀਂ ਉਹਨਾਂ ਨੂੰ ਮਨਾ ਕਰਦੇ ਹੋਵੋਗੇ? ਨਹੀਂ, ਉਹ ਹਾਂ, ਜਿਹੜੇ ਤੁਹਾਡੇ ਹਸਬੰਡ ਹੈ ਜਿਹੜੇ ਚਲੇ ਗਏ।
ਹਸਬੈਂਡ ਨੂੰ? ਹਾਂਜੀ, ਕਰਦੇ ਹੀ, ਪਰ ਬਾਕੀ ਤੁਹਾਨੂੰ ਪਤਾ ਹੀ ਹੈ ਕਿ ਨਸ਼ਾ, ਬੰਦੇ ਨੂੰ ਨਸ਼ਾ ਜ਼ਰੂਰੀ ਪਰਿਵਾਰ, ਜਿਹੜੀ ਚੀਜ਼ ਨਾਲ ਲੱਗੀ ਉਹਨਾਂ ਨੂੰ ਨਸ਼ੇ ਨਾਲ ਲੱਗੀ।
ਤੇ ਕਿੰਨੇ ਕੁ ਦਿਨਾਂ ਤੋਂ ਲੈ ਰਹੇ ਸੀ, ਕਿੰਨੇ ਕੁ ਸਾਲ ਤੋਂ ਜਾਂ ਮਹੀਨਿਆਂ ਤੋਂ?
ਉਹਨੂੰ ਤੇ ਸਰ ਵਿਆਹ ਤੋਂ ਬਾਅਦ 'ਚ ਹੀ ਪਤਾ ਲੱਗਿਆ।
ਹਾਂਜੀ?
4 ਸਾਲ ਹੋ ਗਏ ਮੈਨੂੰ ਜਦੋਂ ਪਤਾ ਲੱਗਿਆ।
ਵਿਆਹ ਤੋਂ ਬਾਅਦ ਪਤਾ ਲੱਗਿਆ?
ਹਾਂਜੀ। ਮਿਹਨਤ ਹੀ ਹੁੰਦੀ ਹੈ। ਹਾੜ ਸਿਆਲ ਸਾਡੇ ਹਾੜੀ ਸੋਣੀ ਮਟਰ ਤੋੜ ਲਏ, ਘਰਾਂ ਦਾ ਕੰਮ ਕਰ ਲਿਆ, ਬਸ ਇਹੀ ਕੰਮ। ਹੋਰ ਕੀ ਕਰਨਾ।
ਤੁਸੀਂ ਆਪ ਮਜ਼ਦੂਰੀ ਕਰਦੇ ਸੀ?
ਹਾਂਜੀ, ਆਪ ਕਰ।
ਹਾਂਜੀ।
ਘਰਾਂ 'ਚ ਕੰਮ ਕਰਨਾ, ਖੇਤ ਮਜ਼ਦੂਰੀ।
ਹਾਂਜੀ, ਹਾਂਜੀ।
ਮਲਕੀਤ ਨੇ ਕਦੇ ਕੰਮ ਲੱਭਣ ਦੀ ਕੋਸ਼ਿਸ਼ ਕੀਤੀ ਸ਼ੁਰੂ ਸ਼ੁਰੂ 'ਚ ਜਦੋਂ ਵਿਆਹ ਤੋਂ ਬਾਅਦ?
ਪਹਿਲਾਂ ਕਰਦੇ ਰਹੇ ਸਰ, ਜਦੋਂ ਦੇ ਨਸ਼ੇ 'ਚ ਪੈ ਗਏ ਉਦੋਂ ਦਾ ਕੰਮ ਨਹੀਂ ਕੀਤਾ।
ਤੇ ਪਰ ਤੁਹਾਨੂੰ ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋ ਗਏ?
7 ਸਾਲ।
ਤੇ ਤੁਸੀਂ ਦੱਸ ਰਹੇ ਹੋ 4 ਸਾਲ ਪਹਿਲਾਂ ਤੋਂ ਸ਼ੁਰੂ ਹੋਏ ਆ ਉਹ ਕਰਨਾ?
ਬਾਅਦ ਵਿੱਚ ਪਤਾ ਲੱਗਾ।
ਵਿਆਹ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਪਹਿਲਾਂ ਤੋਂ ਲੈਂਦਾ ਸੀ? ਦੱਸਿਆ ਉਹਨਾਂ ਨੇ ਕੁਝ?
ਨਹੀਂ ਸਰ, ਉਹਨਾਂ ਨੇ ਦੱਸਿਆ।
ਹੂੰ।
ਜਦੋਂ ਆਣ ਕੇ ਡਿੱਗਣਾ, ਇੰਜੈਕਸ਼ਨ ਫੜੇ ਜਾਣੇ ਆ, ਇਹ ਚੀਜ਼ਾਂ ਫੜੀਆਂ ਜਾਣੀਆਂ, ਫਿਰ ਸ਼ੁਰੂ ਹੁੰਦਾ ਹੁੰਦਾ ਸਾਨੂੰ।
ਹੂੰ। ਤੁਸੀਂ ਕਿਸ ਤਰ੍ਹਾਂ ਰੋਕਦੇ ਸੀ ਉਹਨਾਂ ਨੂੰ?
ਬਸ ਬੰਦੇ ਨੂੰ ਇਹੀ ਕਿਹਾ ਜਾਂਦਾ ਵਾ ਕਿ ਮੈਂ ਤੇਰੇ ਲੜ ਲੱਗੀ ਆ, ਮਤਲਬ ਤੇਰੇ ਖਾਤਰ ਆਪਣਾ ਘਰ ਛੱਡਿਆ, ਬੱਚੇ ਆ, ਗਾੜੀ ਆ ਬੇਟੀ ਸੀ ਮੇਰੀ।
ਹੂੰ।
ਇਹੀ ਕਿਹਾ ਜਾਂਦਾ ਵਾ। ਬਾਅਦ ਵਿੱਚ ਉਹ ਕਿੱਥੇ ਮੰਨਦੇ, ਤੁਹਾਨੂੰ ਪਤਾ ਹੀ ਆ ਕਿ ਜਿਨ੍ਹਾਂ ਨੂੰ ਜਿਹੜੀ ਚੀਜ਼ ਦੀ ਲਤ ਲੱਗ ਜਾਏ ਉਹਨਾਂ ਨੂੰ ਉਹ ਚੀਜ਼ ਜ਼ਰੂਰੀ।
ਮੰਮੀ ਡੈਡੀ ਤੁਹਾਡੇ ਬ੍ਰਦਰ ਵਗੈਰਾ?
ਹੈ ਨਹੀਂ, ਮੰਮੀ ਡੈਡੀ ਵਿਚਾਰੀ ਦਾ ਪੇਕੇ ਵੱਲੋਂ ਵੀ
ਮੰਮੀ ਪਾਪਾ ਨਹੀਂ ਹੈ।
ਹਾਂਜੀ।
ਹੈ ਨਹੀਂ, ਮੰਮੀ ਪਾਪਾ ਨਹੀਂ ਹੈ।
ਦੁਖੀ ਹੈ। ਭਰਾ ਇੱਕ ਉਹ ਵੀ ਮਰ ਗਿਆ।
ਤੇ ਬ੍ਰਦਰ ਤੁਹਾਡਾ ਬੇਟਾ?
ਛੋਟਾ ਬ੍ਰਦਰ ਇੱਥੇ ਹੀ ਉਹ ਆ।
ਉਹ ਨਹੀਂ ਹੈ?
ਆਏ।
ਉਹ ਆਏ ਹੈ।
ਹਾਂਜੀ।
ਤੇ ਘਰ ਤੁਹਾਡਾ ਕਿਹੜਾ ਹੈ? ਮਕਾਨ
ਇਹੋ ਇਹੋ ਹੀ ਇਹੋ ਹੀ।
ਇਹੀ ਬਸ ਬੱਚਾ।
ਆਹੀ ਬਚਿਆ?
ਹਾਂਜੀ।
ਤੇ ਉਹ ਜਿਹੜੀ ਕੰਧ ਹੈ ਪਰਲੀ, ਉਹ ਜਿਹੜੀ ਟੁੱਟੀ ਹੋਈ ਹੈ, ਤਰਪਾਲ ਪਾਈ ਹੈ, ਇਹ ਹੌਲੀ ਹੌਲੀ ਟੁੱਟ ਰਿਹਾ ਸੀ, ਇਹ ਦੋਨੋਂ ਭਰਾਵਾਂ ਨੇ ਮਿਲ ਕੇ ਤੋੜਿਆ?
ਹੂੰ ਹੂੰ।
ਹਾਂਜੀ, ਉਹਨਾਂ ਨੇ ਇੱਧਰਲੀ ਜਗ੍ਹਾ ਉਹਨਾਂ ਨੇ ਵੇਚ ਦਿੱਤੀ ਨਾ।
ਹਾਂ।
ਤੇ ਉਹ ਫਿਰ ਬਾਕੀ ਨਸ਼ਾ ਨੁਸ਼ਾ ਖਾ ਲਿਆ ਉਹਨਾਂ ਨੇ ਵੇਚ ਕੇ, ਤੇ ਬਸ ਇਹੀ ਬਚੇ ਨੇ।
ਅੱਛਾ, ਸਮਾਨ ਵੇਚਤਾ ਆ, ਗਰਿੱਲਾਂ ਗਰੁੱਲਾਂ ਵੇਚ ਰਹੇ ਸੀ।
ਹਾਂਜੀ।
ਜਗ੍ਹਾ ਵੀ ਵੇਚਤੀ।
ਫਿਰ ਬਾਅਦ ਤੋਂ ਜਗ੍ਹਾ ਵੀ ਵੇਚ। ਅੱਜ ਜਿੱਥੇ ਅਸੀਂ ਬੈਠੇ ਆ ਉਹ ਬਚੀ ਹੋਈ ਹੈ?
ਹਾਂ, ਇਹ ਤਾਂ ਨਹੀਂ ਇਹਦਾ।
ਥੋੜੀ ਬਚੀ ਹੋਈ।
ਇੱਕ ਮਿੰਟ, ਉਹਨਾਂ ਨੂੰ ਗੱਲ ਕਰਨੀ। ਥੋੜੀ ਬਚੀ, ਥੋੜੀ ਬਚੀ ਹੋਈ।
ਹਾਂਜੀ ਹਾਂਜੀ, ਬਚੀ ਹੋਈ। ਇੰਨੀ ਬਚੀ ਜਿੰਨਾ ਜਗ੍ਹਾ ਸਾਹਮਣੇ ਸਾਹਮਣੇ ਬਚੀ।
ਤੁਸੀਂ ਫਿਰ ਉਸ ਤੋਂ ਬਾਅਦ ਇਤਲਾਹ ਕੋਈ ਪਹਿਲਾਂ ਤੁਸੀਂ ਪਿੰਡ 'ਚ ਲੋਕਾਂ ਨੂੰ ਇਤਲਾਹ ਕੀਤੀ ਜਾਂ ਪੁਲਿਸ ਸੱਦੀ, ਕੀ ਹੋਇਆ?
ਨਹੀਂ, ਕੋਈ ਪੁਲਿਸ ਆਪੇ ਪੁਲਿਸ ਸ਼ਾਮੀ ਆ ਗਈ ਵੀ ਵਹੁਟੀ ਨੇ ਗਾਲ ਘੁੱਟਤੇ ਇਹਨਾਂ ਦੇ।
ਵੀਡੀਓ ਵਾਇਰਲ ਹੋਈ ਹੈ ਨਸ਼ੇ ਦੀ।
ਹਾਂਜੀ, ਗਾਲ ਘੁੱਟਤੇ ਆ।
ਕੀ
ਵੇਖੋ ਵੀ ਉਹ ਆਪਣੇ ਆਦਮੀ ਦਾ ਗਾਲ ਘੁੱਟੂਗੀ ਕਿਹੜੀ ਜਨਾਨੀ ਗੰਦਾ।
ਨਹੀਂ, ਕਿਹਨੇ ਕਿਹਾ, ਕਿਹਨੇ ਕਿਹਾ?
ਕਿਤਿਓਂ ਖਬਰ ਦਿਲ ਗਈ, ਅਸੀਂ ਇਹ ਨਹੀਂ ਆਂਦੇ ਪਿੰਡ ਦੇ ਆਖੀ, ਬਾਹਰੋਂ ਕਹਿਤੀ, ਕਿੰਨੇ ਕਹਿਤੀ ਵੀ ਇਹ ਗਾਲ ਘੁੱਟ ਕੇ ਮਾਰਤੇ ਆ। ਸ਼ਾਮੀ ਪੁਲਿਸ ਦੇ ਇੱਥੇ ਗੱਡੀਆਂ ਦੀਆਂ ਗੱਡੀਆਂ ਆ ਗਈਆਂ ਸੀ, ਪੈਣਾ ਵੀ ਪੁਲਿਸ ਵੀ।
ਤੇ ਜਿਹੜਾ ਟੀਕੇ ਫੇਏ ਹੋਏ ਸੀ ਵਿੱਚ, ਉਹ ਪੁਲਿਸ ਲੈ ਗਈ?
ਹਾਂਜੀ। ਵੀਡੀਓ ਲੈ ਗਏ ਹੁਣੀ ਸੂਈਆਂ ਸਾਈਆਂ ਕਿ ਕਿੱਦਾਂ ਰਮਨ ਨੂੰ ਪਤਾ।
ਤੇ ਹਾਂ, ਤੇ ਉਸ ਤੋਂ ਬਾਅਦ ਬੋਡੀ ਕਿੱਥੇ ਲੈ ਕੇ ਗਏ, ਹਸਪੀਟਲ ਲੈ ਕੇ ਗਏ? ਹਾਂ।
ਨਹੀਂ ਨਹੀਂ ਨਹੀਂ, ਮਣੀਆਂ ਚ ਮੁੱਕ ਹੀ ਗਏ ਬਹੂ, ਉਹਨਾਂ ਨੂੰ ਕੀ ਖਾਣਾ, ਮੁੱਕ ਗਏ ਉਹਨਾਂ ਮੂੰਹ ਅੱਡੇ ਆਕੜੇ ਹੀ। ਪਤਾ ਨਹੀਂ ਉਹਨਾਂ ਨੇ 12 ਵਜੇ ਆਪਣਾ ਨਸ਼ਾ ਕਰ ਲਿਆ, 10,000 ਦਾ ਨਸ਼ਾ ਆਇਆ ਸੀ ਸ਼ਾਮੀ, ਖੁਦ ਦੱਸਿਆ ਆਪਦੀ ਘਰ ਦੀ ਨੂੰ ਵੀ ਨਸ਼ਾ ਪੈਸੇ ਮੰਗਦੀ ਦੁੱਧ ਲਈ।
ਪਿੰਡ 'ਚ ਆਇਆ 10,000 ਦਾ ਨਸ਼ਾ?
ਆਪ ਲੈ ਆਏ ਕਿ ਘਰੇ ਹੀ ਆ, ਬੂਹੇ ਗਾੜੀ ਆ ਜਾਂਦਾ ਸੀ, ਅਗਲੇ ਬੂਹੇ ਗਾੜੀ ਦੇ ਦਿੰਦੇ ਸਾਨੂੰ। ਇਹ ਮੈਂ ਆਪਣੇ ਘਰ ਦੂਰ ਰਹਿੰਦੀ ਆ, ਮੈਨੂੰ ਨਹੀਂ ਪਤਾ ਵੀ ਕਿੱਥੋਂ ਦੇ ਆਏ, ਕੀ ਬੁੱਢੀ ਦੇ ਗਈ, ਬੰਦਾ ਦੇ ਗਿਆ, ਪਰ ਨਸ਼ਾ ਘਰੇ ਹੀ ਜੂਸ ਹੋਇਆ ਸ਼ਾਮੀ, ਉਧਰ ਘਰੇ ਹੀ ਆ ਗਿਆ।
ਇਹ ਪਿੰਡ ਕਿਹੜਾ ਆ?
ਜਾਮਾਰਾ।
ਕਿੰਨੇ ਕੁ ਬੱਚੇ ਨਸ਼ਾ ਕਰਦੇ ਹੋਣੇ ਪਿੰਡ?
ਬਹੁਤ ਹੀ ਜ਼ਿਆਦੇ ਇੱਥੋਂ ਦੇ ਮਾਰੇ ਵੀ ਬੜੇ ਆ ਤੇ ਖਾਂਦੇ ਵੀ ਹੁਣ ਵੀ ਬਹੁਤ। ਵਿਹੜਾ ਕੁੱਲ ਸਾਡਾ ਵਿਹੜਾ ਜਿਹੜਾ ਦਿਹਾੜੀ ਫੇਰ ਉਹ ਦਿਹਾੜੀਆਂ ਨਹੀਂ ਕਰਦੇ, ਨਸ਼ਾ ਕਰਕੇ ਸੌਂ ਜਾਂਦੇ, ਰਾਤ ਨੂੰ ਚੋਰੀਆਂ ਕਰਦੇ ਉਹ।
ਮੈਬੀਆਂ ਦਾ ਮੁੰਡਾ ਕੋਈ ਕੰਮ ਕਰਕੇ ਖੁਸ਼ ਨਹੀਂ, ਨਸ਼ਿਆਂ ਤੇ ਆਦੀ ਆ ਉਹ। ਬੁੱਢੀਆਂ ਵਿਚਾਰੀਆਂ ਲੀਰਾਂ ਪੋਚੇ ਲਾ ਕੇ ਆਪਣੇ ਨਿਆਣੇ ਪਾਲਣ। ਵਿਹੜਾ ਮਜ਼੍ਹਬੀ ਸਿੰਘ ਵੀ ਦੁਖੀ ਆ।
ਕਿੰਨੀਆਂ ਮੌਤਾਂ ਹੋਈਆਂ ਹੋਣੀਆਂ ਇਸ ਪਿੰਡ 'ਚ ਜਿਵੇਂ ਪਿਛਲੇ 1 ਸਾਲ 'ਚ, 2 ਸਾਲਾਂ 'ਚ?
ਵਾਧੂ ਮੌਤਾਂ ਵੀਰੇ ਇੱਥੇ ਤੇ ਬਿਨ ਗਿਣਤੀਆਂ ਹੀ ਹੋਏ। ਹਾਂ, ਬਥੇਰੀਆਂ ਹੋਈ ਜਾਂਦੀਆਂ ਆ। ਤਿੰਨ ਮੁੱਕ ਗਏ ਦੋਵਾਂ ਦਿਨਾਂ 'ਚ ਹੀ। ਇਹ ਇੱਕ ਸੋਮਵਾਰ ਮੁੱਕ ਗਿਆ ਤੇ ਦੋ ਐਤਵਾਰ ਮੁੱਕ ਗਏ ਆ।
ਇੱਕ ਹੋਰ ਹੋਇਆ ਕੋਈ?
ਹਾਂਜੀ, ਆਵੇ ਇੱਥੇ ਕੋਈ ਉਹ ਤਾਂ ਬੱਚਾ ਹੀ ਨਹੀਂ ਕੋਈ ਵਹੁਟੀ ਦਾ।
ਉਹਨਾਂ ਦੇ ਸੱਪ ਲੜ ਗਿਆ, ਉਹਨਾਂ ਦੇ ਸੱਪ ਨੇ ਕੱਟਿਆ।
ਉਹ ਆਂਦੇ ਸੱਪ ਲੜ ਗਿਆ। ਪਹਿਲੋਂ ਉਸ ਤਰ੍ਹਾਂ ਉਹ ਗੋਲੀ ਗਾਲੀ ਅੰਦਰ ਆਣੇ ਵਾਲੀ ਕੋਈ ਖਾਂਦਾ ਹੀ ਵਿਚਾਰਾ, ਪਰ ਪੁੱਤ ਤੇ ਪੁੱਤ ਗਿਆ ਉਹ ਵੀ ਉਹਨਾਂ ਦਾ ਵੀ।
ਅੱਛਾ।
ਉਹ ਮਾਂ ਵਿਚਾਰੀ ਲੋਕਾਂ ਦੇ ਗੋਹੇ ਕੂੜੇ ਸੁੱਟਦੀ ਸਾਰੀ ਉਮਰਾਂ ਤੇ ਉਹਦੀ ਮਾਂ ਦੀ ਲੰਘ ਗਈ।
ਹੂੰ ਹੂੰ
ਦੋ ਪੁੱਤ ਉਹਦੇ ਵੀ ਆਂਦੇ, ਦੋਵਾਂ ਪੁੱਤਾਂ ਸੁੱਖ ਨਹੀਂ ਦਿੱਤਾ। ਸਰਕਾਰ ਦਾ ਤੇ ਮੈਂ ਇਹੋ ਆਨੀ ਬੇੜਾ ਹੀ ਕਰਕੇ ਜੇ ਸਰਕਾਰ ਕਰੇ ਚਾਹਵੇ ਸਭ ਕੁਝ, ਸਰਕਾਰ ਦੀਆਂ ਅੱਖਾਂ ਮੀਟੀਆਂ ਆ। ਜਿਹੜੀ ਸਰਕਾਰ ਹੁਣ ਕੋਈ ਨਵੀਂ ਬਣ ਗਈ ਆ ਨਾ, ਇਹਨੇ ਤੇ ਜ਼ਿਆਦਾ ਹੀ ਬੇੜਾ ਗਰਕ ਕਰਤਾ। ਰੰਡੀਆਂ ਵਿਚਾਰੀਆਂ ਤੁਰੀਆਂ ਫਿਰਦੀਆਂ ਕਿ ਲੋਕੀ ਕਿਤੇ ਚੋਰੀਆਂ ਹੁੰਦੀਆਂ, ਕਿਤੇ ਕੁਛ, ਮਾਵਾਂ ਦੇ ਪੁੱਤ ਮਰਦੇ ਜਾਂਦੇ ਆ। ਕੋਈ ਸਰਕਾਰ ਮੁੱਦਾ ਪੁਲਿਸ ਇੱਧਰੋਂ ਪੁਲਿਸ ਪਿੰਡ ਦੇ ਛਡਾ ਲਿਆਉਂਦੇ ਸ਼ਾਮਾਂ ਨੂੰ, ਇੱਧਰੋਂ ਫੜ ਕੇ ਖੜਦੇ ਨਾ ਚੋਰੀ ਵਾਲੇ ਬੰਦੇ ਨੂੰ, ਸ਼ਾਮਾਂ ਨੂੰ ਮੈਂਬਰ ਸਰਪੰਚ ਜਾਂਦੇ ਤੇ ਛਡਾ ਕੇ ਘਰ। ਆਪਣੇ ਮੂੰਹਾਂ ਨੂੰ ਜਾਣਾ, ਛਡਾਉਣਾ ਹੀ ਪੈਣੇ ਉਹਦੇ। ਹੁਣ ਮੈਂ ਤੁਹਾਡੇ ਘਰ 'ਚ ਕੰਮ ਭਾਜੀ ਦੇ ਕਰਦੀ, ਮੇਰਾ ਹੀ ਮੁੰਡਾ ਫੜਿਆ ਜਾਊ, ਇਹਨੇ ਵਿਚਾਰੇ ਨੇ ਛਡਾ ਕੇ ਲਿਆ ਦੇਣਾ ਵੀ ਬੀਬੀ ਛਡਾ ਲਿਓ।
ਜਿੱਥੇ ਤੱਕ ਪੁਲਿਸ ਦਾ ਰੋਲ ਹੈ, ਪੁਲਿਸ ਹੁਣ ਤੱਕ ਨਸ਼ਿਆਂ ਤੇ ਨੱਥ ਕਿਉਂ ਨਹੀਂ ਪਾ ਸਕੀ ਇਹਨਾਂ ਪਿੰਡਾਂ 'ਚ?
ਹਾਂਜੀ ਵੀਰ ਜੀ, ਇਹ ਹੁਣ ਪਿੰਡ ਵਾਲਿਆਂ ਦਾ ਵੀ ਨੀ ਕਸੂਰ ਹੈ ਤੇ ਸਰਕਾਰ। ਹੁਣ ਮੈਂ ਸੌਦਾ ਜਿਹੜੀ ਦੁਕਾਨ ਤੇ ਨਹੀਂ ਆਇਆ, ਆਪਾਂ ਨੂੰ ਨਹੀਂ ਮਿਲਿਆ, ਤੇ ਜੇ smack ਵੀ ਕਿਤੇ ਨਾ ਆਊਗੀ ਵਿਕੂ ਨਾ ਤੇ ਹਟਣਗੇ ਹੀ। ਸਰਕਾਰਾਂ ਦਾ ਹੀ ਬੇੜਾ ਗਰਕ ਗਿਆ, ਐਮਐਲਏ ਦਾ ਤੇ ਸਰਕਾਰਾਂ।
ਜਦੋਂ ਚੋਣਾਂ ਹੁੰਦੀਆਂ, ਵੋਟਾਂ ਵੇਲੇ,
ਐਮਐਲਏ ਨੂੰ ਸਾਰਾ ਹੀ ਪਤਾ ਕਿੱਥੇ ਨਸ਼ਾ ਵਿਕਦਾ, ਕਿੱਥੋਂ ਮਹੀਨਾ ਲੈਂਦਾ ਐਮਐਲਏ, ਕਿੱਥੇ ਹੁੰਦਾ, ਸਾਰਾ ਪਤਾ, ਸਾਰਾ ਕੁਛ ਹੀ ਪਤਾ ਉਹਨੂੰ। ਉਹ ਸਾਡੇ ਘਰ ਤੱਕ ਨਹੀਂ ਹੁਣ ਪਹੁੰਚਿਆ। ਲਾਲਪੁਰੀਆ ਇੱਥੇ ਗਲੀਆਂ ਠੇਡੇ ਖਾਂਦਾ, ਜਦੋਂ ਵੋਟਾਂ ਲੈਣੀਆਂ ਉਦੋਂ ਸਾਡੇ ਘਰਾਂ ਤੇ ਆਉਂਦਾ। ਹੁਣ ਨਹੀਂ ਸਾਡੇ ਦੁੱਖ ਨੂੰ। ਹੁਣ ਕੱਲ ਮੰਨੇ ਐਮਐਲ ਦਾ ਫੋਨ ਆਇਆ, ਮੇਰਾ ਭਰਾ ਕਹਿੰਦਾ ਲਾਲਪੁਰੀ ਆਇਆ, ਕੋਈ ਹੈਲਪ ਹੋਈ? ਮੈਂ ਕਿਹਾ ਹੈਲਪ ਛੱਡ ਕੇ ਸਾਡੀਆਂ ਬਰੂਹਾਂ ਤੇ ਨਹੀਂ ਆਇਆ, ਹੈਲਪ ਉਹਨੇ ਕੀ ਕਰਨੀ। ਉਹ ਵੀ ਮੰਨਾ ਮਹਿਦੀਆਂ ਸਿੰਘ ਐਮਐਲ ਹੀ ਪਹਿਲਾਂ, ਉਹਦਾ ਭਰਾ ਇੱਕ ਕੰਪੀ।
ਤੇ ਕਿਸੇ ਨਸ਼ੇ ਦੀ ਮੌਤ ਤੇ ਕਿਸੇ ਦੇ ਨਸ਼ੇ ਦੀ ਮੌਤ ਵਾਲੇ ਘਰ ਨਹੀਂ ਜਾਂਦੇ ਜਿਹੜੇ ਜਿਨ੍ਹਾਂ ਨੂੰ ਵੋਟਾਂ ਦਿੰਦੇ ਹੋ?
ਸਾਡੇ ਪਿੰਡ ਦੇ ਆਉਂਦੇ ਆ, ਪਿੰਡ ਦੇ, ਸਾਡੇ ਪਿੰਡ ਦੇ ਬਹੁਤ ਮੈਂਬਰ ਸਰਪੰਚ ਚੰਗੇ ਆ।
ਹਾਂ।
ਸਾਡਾ ਸਰਪੰਚ ਵੀ ਉਹ ਡਿਪਟੀ ਹੀ ਬਹੁਤ ਵਧੀਆ ਉਹਨੇ ਨਿਭਾਈ।
ਬੀਬੀ, ਮੈਨੂੰ ਐਂ ਦੱਸੋ, ਜਦੋਂ ਵੋਟਾਂ ਵੇਲੇ ਇਹ ਕਿੱਡਾ ਕੁ ਵੱਡਾ ਮੁੱਦਾ ਬਣਦਾ ਇਹ ਨਸ਼ੇ ਦਾ?
ਹਾਂਜੀ, ਵੋਟਾਂ ਵੇਲੇ ਵੀ ਉਹ ਆਉਂਦੇ ਆ ਸਾਨੂੰ ਘਰੋਂ ਘਰੀ ਕਹਿੰਦੇ ਨਹੀਂ, ਨਸ਼ੇ ਦਾ ਨਹੀਂ ਉਦੋਂ ਕੋਈ ਵੀ ਕਰਦਾ ਚੁੱਕਦਾ। ਸਾਡੇ ਨਾਲ ਹੁਣੀ ਆ ਵੀਰ ਭਾਣਾ ਵਰਤਿਆ। ਅਸੀਂ ਤੇ ਆਪ ਜਿੱਥੇ ਸਾਡੇ ਪਿੰਡ ਦੇ ਸਰਪੰਚ ਆਂਦੇ ਚੁੱਪ ਕਰਕੇ ਵੋਟਾਂ, ਵੋਟ ਵੀ ਸਾਡੀ ਬਹੁਤ, ਅਸੀਂ ਘਰ ਵੜੇ ਆ। ਸਾਡੇ ਪੰਜ ਮੇਰੇ ਘਰ ਵਾਲੇ ਜਿਹੜੇ ਉਹ ਪੰਜ ਛੇ ਆਪਣੇ ਭੈਣ ਭਰਾ ਹੀ ਆ ਉਹ। ਤੇ ਸਾਡੇ ਦੋ ਤਿੰਨ ਘਰ ਉੱਧਰ ਵਾ, ਦੋ ਤਿੰਨ ਇੱਧਰ, ਮੇਰਾ ਉੱਧਰ ਗਲੀ 'ਚ ਵਾ। ਫਿਰ ਵੋਟ ਸਾਡੀ ਰਾਏ ਸਲਾਹ ਨਾਲ ਹੀ ਜੇਠ ਦੇਣਾ ਪੈਂਦੀ, ਜਿੱਧਰ ਨੂੰ ਵੀ ਜਿਹੜੀ ਕਮੇਟੀ ਨੂੰ ਜਾਣੀ ਸਾਡੀ ਵੋਟ ਕੱਟੀ ਜਾਂਦੀ ਜਾਣੀ। ਐਤਵਾਰ ਸਵੇਰੇ ਮੁੱਕੇ ਆ 6 ਵਜੇ। ਚਾਹ ਬਣਾਈ ਐ ਉਹ ਕਮਰੇ 'ਚ ਵਹੁਟੀ ਨੇ ਚਾਹ ਬਣਾਈ ਆ, ਚਾਹ ਲੈ ਕੇ ਅੰਦਰ ਗਈ ਆ ਤੇ ਇੱਕ ਬੈੱਡ ਤੇ ਪਿਆ ਤੇ ਇੱਕ ਥੱਲੇ।
ਕਿੱਥੇ ਪਏ?
ਜਿਹੜਾ ਨਿੱਕਾ ਸੀ ਉਹ ਵੱਡੇ ਨੂੰ ਜੂਸ ਕਰਕੇ ਦਿੰਦਾ ਸੀ ਪਹਿਲੋਂ, ਉਹਨੂੰ ਲਾਉਂਦਾ ਸੀ, ਆਪ ਬਾਅਦ ਚ ਲਾਉਂਦਾ ਸੀ, ਆਪੇ ਹੀ ਲਾਉਂਦੇ। ਸਰਿੰਜਾਂ ਇਹਨਾਂ ਵੀਰਾਂ ਨੇ ਵੇਖੀਆਂ ਵਾ, ਸਰਵਣ ਵੀਰ ਨੇ ਵੀ ਲੱਗੀਆਂ ਪੁੱਟੀਆਂ ਉਹਨਾਂ ਦੀਆਂ ਸਰਪੰਚ।
ਸਰਿੰਜਾਂ ਫਹੀਆਂ ਸੀ ਵਿੱਚ ਹੀ।
ਹਾਂਜੀ, ਵੀਡੀਓ ਬਣਾਈ ਉਹਨਾਂ ਦੀ, ਰੱਖੀ ਵੀਡੀਓ ਬਣਾ ਕੇ।
ਕੁਝ ਹੋਰ ਕਹਿਣਾ ਚਾਹੋਗੇ ਤੁਸੀਂ ਬਈ ਕੋਈ ਇਹੋ ਜਿਹੀ ਗੱਲ ਕੋਈ?
ਨਹੀਂ।
ਕੀ ਬਿਆਨ ਕਰਾਂ, ਅੱਠ ਭਰਾ ਸੀ, ਅੱਠੇ ਉਹ ਵੀ ਨਸ਼ੇ 'ਚ ਮੁੱਕ ਗਏ, ਉਹ ਵੀ ਏਦਾਂ ਹੀ ਨਸ਼ਿਆਂ ਰਾਹੀਂ। ਗਾੜੀ ਆਦਮੀ ਉਹ ਵੀ ਨਸ਼ੇ 'ਚ। ਤੇ ਕੀ ਬੋਲੂੰਗੀ ਮੈਂ, ਬੋਲਣ ਲਈ ਰਹਿ ਹੀ ਕੁਝ ਨਹੀਂ ਗਿਆ।
ਤੁਹਾਡੇ ਆਪਣੇ ਭਰਾ? ਹਾਂਜੀ। ਤੁਹਾਡੇ ਆਪਣੇ ਭਰਾ?
ਹਾਂਜੀ, ਤਿੰਨ ਤਾਏ ਦੇ ਬੇਟੇ ਸੀ, ਘਰੋਂ ਫੈਮਿਲੀ ਇਕੱਠੀ ਸੀ ਸਾਰੀ। ਇੱਕ ਮੇਰਾ ਖੁਦ ਦਾ ਵੱਡਾ ਭਰਾ ਜੀ, 7 ਮਹੀਨੇ ਹੋਏ ਇਹਦੇ ਇੰਜੈਕਸ਼ਨ 'ਚ ਡੈਥ ਹੋਈ।
ਹਾਂ। ਉਹ ਕਿਹੜਾ ਪਿੰਡ ਹੈ ਬੇਟਾ?
ਚੋਲਾ ਸਾਹਿਬ, ਚੋਲਾ ਸਾਹਿਬ।
ਹਾਂਜੀ, ਚੋਲਾ ਸਾਹਿਬ, ਜ਼ਿਲ੍ਹਾ ਤਰਨਤਾਰਨ ਨਹੀਂ?
ਹਾਂਜੀ,
ਉਹ ਵੀ ਇਸ ਤਰ੍ਹਾਂ ਹੀ ਗਏ?
ਇਸ ਤਰ੍ਹਾਂ ਹੀ।
ਅੱਠ ਭਰਾ ਉਹ ਵੀ ਠੀਕ ਹੈ ਜੀ। ਇਹ ਆਪਣਾ ਤਿੰਨ ਇਹ ਪੂਰੇ ਹੋ ਗਏ। ਸਾਡੇ ਕੋਲ।
ਕਿੰਨੇ ਕੁ ਬੱਚੇ ਨਸ਼ੇ ਲੈਂਦੇ ਹੋਣੇ ਇਸ ਪਿੰਡ 'ਚ?
ਇਹ ਜੀ ਤਕਰੀਬਨ ਸਾਡੇ ਜਿੰਨੇ ਵੀ ਮਤਲਬ ਕਦੀ ਹੈ ਵਿਹੜਾ, ਸਾਡੇ ਜ਼ਿਮੀਂਦਾਰਾਂ ਦੇ ਬੱਚੇ ਤਕਰੀਬਨ 3-4 ਤੇ ਘਰ ਇੱਥੇ ਸਾਡੇ ਲਾਗੇ ਹੀ ਹੈ। ਇਹ ਪਰਮਜੀਤ ਦਾ ਮਤਲਬ ਕਦੀ ਵੀ ਇਹਨਾਂ ਨੂੰ ਵੀ ਪਤਾ ਸਾਰਾ। ਜਿਹੜੀਆਂ ਸਰਕਾਰਾਂ ਇਹ ਤੋਂ ਪਹਿਲਾਂ ਵੀ ਰਹੀਆਂ, ਹੁਣ ਵੀ ਸਰਕਾਰਾਂ ਨੇ ਸਭ ਪਤਾ ਹੈ ਕਿ ਨਸ਼ਾ ਕਿੱਥੋਂ ਵਿਕਦਾ ਹੈ, ਕਿੱਥੇ ਆਉਂਦਾ ਹੈ, ਕਿੱਥੇ ਜਾਂਦਾ ਹੈ, ਕਿੱਥੇ ਇਨਵੈਸਟਮੈਂਟ ਹੁੰਦਾ। ਬੜੇ ਬੜੇ ਸੌਦਾਗਰ ਆ, ਬੜੇ ਬੜੇ ਸੌਦਾਗਰ ਨਸ਼ਾ ਵੇਚਦੇ।
ਕਿੰਨੀਆਂ ਕੁ ਮੌਤਾਂ ਹੋਈ ਹੋਣੀਆਂ ਇਸ ਪਿੰਡ 'ਚ ਪਿਛਲੇ 2-3 ਸਾਲਾਂ 'ਚ?
ਸਾਡੇ ਜੀ ਮੇਰੇ ਗਿਣਤੀ ਨਹੀਂ, ਕੀ ਕੀ ਦੀ ਕੀ ਦੱਸਾਂਗੇ ਤੁਹਾਨੂੰ, ਗਿਣਤੀ ਨਹੀਂ ਹੈਗੀ।
ਕੋਈ ਅੰਦਾਜ਼ਾ? ਕੋਈ ਅੰਦਾਜ਼ਾ
ਮੇਰੇ ਹਿਸਾਬ ਦੇ ਨਾਲ 8-10 ਤੋਂ ਵੱਧ ਜ਼ਿਆਦੀਆਂ ਹੀ ਮੌਤਾਂ ਹੋ
ਇਸ ਪਿੰਡ 'ਚ
ਗਈਆਂ ਨਸ਼ੇ ਦੇ ਨਾਲ। 10-15 ਤੋਂ ਵੱਧ ਨਸ਼ਾ ਹੋ ਗਿਆ। ਜਦੋਂ ਦਾ ਨਸ਼ਾ ਚੱਲਿਆ ਤੇ 30-40 ਤੇ ਮਾਰੀ ਗਏ ਹੋ ਜਾਮਰ।
ਜਾਮਾ ਰਾਏ 'ਚ ਕਿੰਨੇ ਸਾਲਾਂ 'ਚ?
ਇਹ ਹਿਸਾਬ ਲੈ ਲਓ ਜਦੋਂ ਦਾ ਨਸ਼ਾ ਤੁਰਿਆ।
ਆਲੇ ਦੁਆਲੇ ਵਾਲੇ ਹੋਰ ਤੁਹਾਡੇ ਪਿੰਡਾਂ ਦਾ ਨਾਂ ਲਓਗੇ, ਕਿਹੜੇ ਕਿਹੜੇ ਆਲੇ ਦੁਆਲੇ ਵਾਲੇ ਪਿੰਡ ਨੇ ਜਿਹੜੇ ਨਸ਼ੇ ਦੀ ਚਪੇਟ 'ਚ ਨੇ?
ਨਸ਼ੇ ਦੀ ਆਲ Punjab, ਪਿੰਡ ਦਾ ਨਾਂ ਨਹੀਂ ਮਿਲਣਾ, ਆਲ Punjab ਹੈ,
ਕੋਈ ਬਚਿਆ ਹੀ ਨਹੀਂ ਪਿੰਡ।
ਕੋਈ ਪਿੰਡ ਨਹੀਂ।
ਗੋਲੀਆਂ ਦਾ ਮਿਲਦਾ, ਕੈਪਸੂਲਾਂ ਦਾ ਵੀ, ਤੇ ਆਪਣੇ ਚਿੱਟਾ ਤੇ ਬਹੁਤ ਵਿਕਦਾ ਜੀ, ਚਿੱਟਾ ਤੇ ਤਾਂ ਹਾਲੀ ਕੋਈ ਨਹੀਂ, ਚਿੱਟਾ ਤੇ ਬਹੁਤ ਵਿਕਦਾ ਜੀ, ਚਿੱਟਾ ਤੇ ਅਲੱਗ ਅਲੱਗ ਪਿੰਡਾਂ ਸਾਰਿਆਂ 'ਚ ਵਿਕਣ ਡਿਆ।
ਕਿੰਨਾ ਕੁ ਵਿਕਦਾ? ਨਹੀਂ, ਵਿਕਣ ਦਾ ਬਹੁਤ ਵਿਕਣ ਦਾ ਮਤਲਬ ਕਿੰਨੀਆਂ ਕੁ ਪੂੜੀਆਂ, ਜਿਵੇਂ ਮਤਲਬ ਜਾਮਾ ਰਾਏ ਪਿੰਡ 'ਚ ਰੋਜ਼ ਕਿੰਨੀ ਕੁ ਪੂੜੀਆਂ ਦਾ ਸੇਵਨ ਹੁੰਦਾ?
ਠੀਕ ਹੈ ਜੀ। ਪੂੜੀਆਂ ਜੀ ਦੇਖੋ ਜੀ, ਜੇ ਹੁਣ ਸਾਡੇ ਵਰਗੇ ਜਾਂਦੇ ਲੈਣ ਹਨਾ, ਤੇ ਗ੍ਰਾਮ ਤੋਂ ਘੱਟ ਤੇ ਲਿਆਉਂਦੇ 2-3 ਹਜ਼ਾਰ ਤੋਂ ਘੱਟ। ਠੀਕ ਹੈ ਜੀ। ਫਿਰ ਉਹਨਾਂ ਦਾ ਖੁੱਲ੍ਹਾ ਹੁੰਦਾ ਵਾ, ਉਹ ਕਹਿੰਦੇ ਜਿੰਨਾ ਚੁੱਕਣਾ ਚੁੱਕੋ। ਠੀਕ ਹੈ ਜੀ।
ਅੱਛਾ।
ਬੱਚੇ ਬੱਚੇ ਲਾਏ ਇਹਨਾਂ ਨੇ, ਗਾਂਹ ਸਪਲਾਈ ਦਿੱਤੀ ਬੱਚਿਆਂ ਨੂੰ, ਨਿੱਕੇ ਨਿੱਕੇ ਬੱਚੇ ਡਏ ਆ ਦੇਣ, ਕੰਡੇ ਰੱਖੇ ਕੋਲ ਉੱਤੇ ਤੋਲ ਤੋਲ ਦੇਈ ਜਾਂਦੇ ਆ ਵੀ ਇੰਨੇ ਨੂੰ ਇੰਨੇ ਨੂੰ ਆ, ਨਿੱਕੇ ਨਿੱਕੇ ਬੱਚੇ ਲਾਏ ਸਪਲਾਈ ਤੇ।
ਹੂੰ। ਕਿੰਨੇ ਸਾਲ ਦੇ ਬੱਚੇ ਜਿਹੜੇ ਵੇਚਦੇ ਹੋਣੇ ਆ?
ਬੱਚੇ ਆ ਜੀ 10 ਸਾਲ, ਕੋਈ 8 ਸਾਲ ਦਾ, ਕੋਈ 12 ਸਾਲ ਦਾ, ਕੋਈ 15 ਸਾਲ ਦਾ, ਇਹਨਾਂ ਬੱਚਿਆਂ ਦੇ ਸਪਲਾਈ ਦਿੱਤੀ ਸਾਰੀ।
ਨਹੀਂ, ਤੁਹਾਡਾ ਕਹਿਣ ਦਾ ਭਾਵ ਹੈ 8-10 ਸਾਲ ਦੇ ਬੱਚੇ ਨੂੰ ਵੀ ਸਪਲਾਈ ਤੇ ਲਾਇਆ?
ਹਾਂਜੀ ਹਾਂਜੀ, ਲਾਇਆ ਜੀ।
ਉਹ ਆਪ ਵੀ ਕਰਦਾ ਫਿਰ?
ਆਪ ਵੀ ਕਰੀ ਜਾਂਦੇ ਆ, ਆਪ ਵੀ ਲਾਈ ਜਾਂਦੇ ਮਾੜਾ ਮੋਟਾ।
ਖਾਈ ਜਾਂਦੇ, ਪੀ ਜਾਂਦੇ।
ਤੁਸੀਂ ਨਸ਼ਾ ਛੁਡਾਊ ਕੇਂਦਰ ਆਪਣੇ ਇਲਾਜ ਲਈ ਕਦੋਂ ਤੋਂ ਜਾਂਦੇ ਰਹੇ?
ਸਰ, ਮੈਂ ਸੈਂਟਰ ਦੋ ਵਾਰਾਂ ਕੱਟਿਆ ਵਾ। ਇੱਕ ਵਾਰ ਮੈਂ 7 ਮਹੀਨੇ ਲਾ ਕੇ ਆਇਆ ਸੈਂਟਰ 'ਚ।
ਰੀਹੈਬਿਲਿਟੇਸ਼ਨ ਸੈਂਟਰ ਕਿਹੜੀ ਜਗ੍ਹਾ ਜੀ?
ਹਾਂਜੀ। ਤੇ ਆਹ ਆਪਣੇ ਜੀਰੇ।
ਅੱਛਾ, ਦੂਸਰੀ ਵਾਰ?
ਹਾਂਜੀ। ਤੇ ਦੂਸਰੀ ਵਾਰ ਮੈਂ 5 ਖਨੀ 4 ਮਹੀਨੇ ਲਾ ਕੇ ਆਇਆ। ਠੀਕ ਹੈ ਜੀ।
ਅੱਛਾ।
ਉੱਥੇ ਜੇ ਹੁਣ ਜਾਈਏ ਤਾਂ ਉੱਥੇ ਤਾਂ ਸਹੀ ਰਹੀਦਾ, ਪਿੰਡ ਆ ਕੇ ਫੇਰ ਜਦੋਂ ਪਤਾ ਮਿਲਦਾ ਵਾ, ਵਿਕਦਾ ਵਾ, ਫੇਰ ਲੱਗ ਜਾਈਦਾ ਜੀ ਆਣ ਕੇ 2-4 ਦਿਨ ਗੱਡੀ ਦੇ ਮਸਾਂ।
ਹੂੰ।
ਠੀਕ ਹੈ ਜੀ। ਉੱਥੇ ਹੁਣ ਪਤਾ ਨਹੀਂ ਮਿਲਦਾ, ਨਹੀਂ ਉੱਥੇ ਵਧੀਆ ਰਹੀਦਾ ਵਾ। ਇੱਥੇ ਆਣ ਕੇ ਫੇਰ ਉਹ ਹਾਲ ਹੋ ਜਾਂਦਾ। ਜਾਂ ਤੇ ਬੰਦ ਹੋ ਜੇ ਨਾ, ਪੱਕਾ ਹੀ ਮਿਲਣਾ ਜਿਹੜਾ ਬੰਦ ਹੋ ਜੇ ਵੀ ਇਹ ਚਿੱਟਾ ਤੇ ਚੱਲ ਮਿਲ ਬਿਲਕੁਲ ਬੰਦ ਹੋ ਜੇ ਨਾ ਫੇਰ ਆ।
ਤੇ ਜਦੋਂ ਚਿੱਟਾ ਨਹੀਂ ਮਿਲਦਾ ਤੇ ਤੁਸੀਂ buprenorphine ਦਾ ਚੂਰਾ ਲੈ ਲੈਂਦੇ ਹੋ?
ਹਾਂਜੀ, ਚੱਲਦਾ ਹੀ ਹੈ ਫਿਰ, ਕੋਈ ਨਾ ਕੋਈ ਖਾਣਾ ਪੈਂਦਾ ਫਿਰ ਵੀ।
ਤੇ ਤੁਸੀਂ ਇਸ ਚੀਜ਼ ਤੋਂ ਬਾਹਰ ਤਾਂ ਆਉਣਾ ਚਾਹੁੰਦੇ ਹੋ?
ਆਉਣਾ ਚਾਹੁੰਦੇ ਆ ਜੀ, ਪਰ ਨਿਕਲੇ ਨਹੀਂ ਜਾਂਦਾ, ਪਤਾ ਨਹੀਂ ਕੀ ਚੱਕਰ। ਵਧੀਆ
ਕੁਝ ਘਟਾਇਆ ਆਪਣੀ ਹਿੰਮਤ ਕਰਕੇ ਕਿ ਨਹੀਂ?
ਥੋੜ੍ਹਾ ਘਟਾਇਆ ਮੈਂ, ਉੱਦਾਂ ਘਟਾਇਆ, ਏਡੀ ਗੱਲ ਨਹੀਂ। ਹਾਂਜੀ, ਘਟਾਇਆ ਤਾਂ ਬਹੁਤ ਆ ਮੈਂ।
ਅੱਛਾ।
ਪਰ ਇਹ ਆ ਵੀ ਸਾਲੀ ਤੋੜ ਇਹੋ ਜਿਹੀ ਚੀਜ਼ ਆ ਵੀ ਜਦੋਂ ਤੋੜ ਵੱਜਦੀ ਹੈ ਸਰੀਰ ਨੂੰ, ਖਿੱਚ ਪੈਂਦੀ ਆ, ਘਰਦਿਆਂ ਨਾਲ ਲੜੀਦਾ, ਪੈਸੇ ਲਈਦੇ ਆ, ਬੜਾ ਕੰਮ ਖਰਾਬ ਹੁੰਦਾ, ਫਿਰ ਜਾ ਕੇ ਮਿਲਦੇ ਵੇ।
ਹਾਂ ਹਾਂ ਹਾਂ। ਤੇ ਕਿੱਥੋਂ ਕਿੱਥੋਂ ਮਿਲਦਾ, ਕਿੱਥੋਂ ਕਿੱਥੋਂ ਲਾ ਕੇ ਆਏ ਹੋ?
ਲਾ ਕੇ ਜੀ ਅਲੱਗ ਅਲੱਗ ਪਿੰਡਾਂ ਸਾਰੇ ਮਿਲਦਾ ਵਾ ਜੀ।
ਹੂੰ। ਇਹ ਹਸਪਤਾਲ ਬੰਦ ਹੈ ਹੁਣ? ਇਹ ਸੁਵਿਧਾ ਕੇਂਦਰ ਹੁੰਦਾ ਸੀ?
ਇਹਦੀ ਬਣਵਾਈ।
ਗੋਲੀਆਂ ਗੋਲੀਆਂ ਇਹ ਇੱਕ ਹੌਟਸਪੌਟ ਹੈ ਪਿੰਡ ਜਾਮਾਰਾਏ, ਜ਼ਿਲ੍ਹਾ ਤਰਨਤਾਰਨ, ਜਿੱਥੇ ਨਸ਼ੇ ਦਾ ਸੇਵਨ ਕਰਨ ਲਈ ਇੱਥੇ ਆਉਂਦੇ ਨੇ। ਔਰ ਬਈ ਕਿੰਨੇ ਤੋਂ ਕਿੰਨੇ ਉਮਰ ਤੱਕ ਦੇ ਜਿਹੜੇ ਹੁੰਦੇ ਨਸ਼ੇੜੀ ਹੁੰਦੇ ਹੋਣੇ ਆ?
ਹਾਂਜੀ,
ਕਿੰਨੇ ਤੋਂ ਕਿੰਨੀ ਉਮਰ ਤੱਕ ਦੇ ਨਸ਼ੇੜੀ ਹੁੰਦੇ ਇੱਥੇ?
ਜਿਹੜੀ ਛੋਟੀ ਉਮਰ ਤੋਂ ਲੈ ਕੇ ਵੱਡੀ ਵੱਡੀ ਉਮਰ ਤੱਕ ਹੈ ਜੀ।
ਛੋਟੀ ਉਮਰ ਦੇ ਬੱਚੇ ਕਿੰਨੇ ਹੁੰਦੇ ਆ?
ਛੋਟੀ ਉਮਰ ਦੇ ਬੱਚੇ ਕੋਈ 15 ਸਾਲ ਦਾ, ਕੋਈ 12 ਸਾਲ ਦਾ ਲੱਗਾ।
12 ਸਾਲ ਦਾ ਵੀ ਇੱਥੇ ਨਸ਼ਾ ਕਰਨਾ ਹੁੰਦਾ?
ਹਾਂਜੀ।
ਇੱਕ ਆਹ ਵੀ ਪਈ ਹੈ, ਇੱਧਰ ਦੇਖ, ਆਹ ਵੀ ਪਈ ਹੈ ਇੱਕ। ਇਹ ਤਾਂ ਤਾਜ਼ੀ ਲੱਗਦੀ ਹੈ। ਹੈ ਆ ਪੰਨੀਆਂ ਪਈਆਂ।
ਹਾਂਜੀ।
ਇਹ ਤਾਂ ਕੋਈ ਕਮਰਾ ਨਹੀਂ ਛੱਡਿਆ ਜਿੱਥੇ ਪੰਨੀਆਂ ਨਾ ਪਈਆਂ ਹੋਣ, ਹੈ ਨਸ਼ੇ ਦੀਆਂ ਟੀਕੇ ਟੂਕੇ ਨਾ ਪਏ ਹੋਣ।
ਹਾਂਜੀ।
ਇਹ ਸਰਕਾਰੀ ਹਸਪਤਾਲ ਕੀ ਹੈ? ਇਹ ਪ੍ਰਾਇਮਰੀ ਹੈਲਥ ਸੈਂਟਰ ਸੀ, ਇਹ ਡਿਸਪੈਂਸਰੀ ਸੀ ਸਰਕਾਰ ਦੀ ਹੈ?
ਹਾਂਜੀ ਹਾਂਜੀ, ਇੱਥੇ ਕੋਈ ਮਰੀਜ਼ ਆਉਂਦੇ ਨੇ, ਦਵਾਈ ਲੈਣ ਨੂੰ ਆਉਂਦੇ ਤੇ ਮੈਡੀਕੇਸ਼ਨ ਹੋ ਰਹੇ।
ਕਾਦੀ? ਇਹ ਕਦੋਂ ਤੋਂ ਬੰਦ ਹੈ ਹਸਪੀਟਲ?
ਇਹ ਹੁਣ ਹੋ ਹੀ ਚੱਲਿਆ ਜੀ, ਇਹਨੂੰ 6 ਸਾਲ ਮਹੀਨੇ ਸਾਲ ਹੋ ਹੀ ਚੱਲਿਆ ਮੇਰੇ ਖਿਆਲ।
ਹੈ ਇਹ ਸਾਲ ਤੋਂ? ਅੱਛਾ, ਤੇ ਹੁਣ ਕਿੱਥੇ?
ਆਹੋ, ਇਹ ਰਿਪੇਅਰ ਹੋਣ ਡਿਆ ਜੀ, ਰਿਪੇਅਰ ਤੋਂ ਹੁਣ ਫੇਰ ਆ ਕੰਮ ਖਰਾਬ ਹੀ ਆ।
ਤੇ ਹੁਣ ਹਸਪੀਟਲ ਕਿੱਥੇ ਹੈ?
ਹਾਂਜੀ, ਹੁਣ ਉੱਧਰ ਰੱਖਿਆ ਵਾ, ਇੱਧਰ ਵੇਖ ਲਓ ਮਾੜਾ ਵੇਖਣਾ।
ਹਸਪੀਟਲ ਕਿੱਥੇ? ਕੋਈ ਨਵੀਂ ਬਿਲਡਿੰਗ ਹੈ ਹੁਣ ਹਸਪੀਟਲ ਦੀ?
ਉਹ ਆਪਣੇ ਇੱਥੇ ਪੰਚਾਇਤ ਘਰ 'ਚ ਰੱਖਿਆ
ਨਹੀਂ, ਇਹ ਹਸਪੀਟਲ ਕਿਉਂ ਖਾਲੀ ਕਰਤਾ ਸਰਕਾਰ ਨੇ? ਅੱਛਾ, ਰਿਪੇਅਰ ਲਈ ਖਾਲੀ ਕੀਤਾ ਸੀ।
ਤੇ ਮੁੜ ਕੇ ਆਏ। ਹਾਂਜੀ, ਤੇ ਮੁੜ ਕੇ ਆਏ ਨਹੀਂ, ਉਹ ਉੱਥੇ ਰਹਿੰਦੇ ਆਪਣੇ।
ਉੱਧਰ ਹੀ ਹੈ ਜ਼ਿਆਦਾ ਕੰਮ।
ਆਹ ਸੂਈਆਂ ਸੂਈਆਂ ਰੱਖੀਆਂ ਜਿੱਦਾਂ।
ਆਹ ਸੂਈਆਂ ਵੀ ਰੱਖੀਆਂ ਇੱਥੇ, ਇੰਜੈਕਸ਼ਨ ਤੇ ਸੂਈ।
ਹਾਂਜੀ ਹਾਂਜੀ।
ਓ ਮਾਈ ਗॉड। ਨਸ਼ਾ ਛੁਡਾਊ ਕੇਂਦਰ ਵੀ ਹੁੰਦਾ ਸੀ ਇੱਥੇ? ਇੱਥੇ ਨਸ਼ਾ ਛੁਡਾਊ ਕੇਂਦਰ ਵੀ ਹੁੰਦਾ ਸੀ?
ਨਹੀਂ ਨਹੀਂ, ਇਹ ਦੂਜਾ ਹੈ। ਆਹ ਇੱਧਰ ਬਹੁਤ ਕੁਛ ਪਿਆ ਜੀ,
ਹੈ
ਇੱਧਰ ਬਹੁਤ ਸਰੀਆਂ ਪਈਆਂ ਜੀ। ਆਹ ਗਾੜੀ।
1 2 3 4 5 6 7 8 9 ਕਰੀਏ ਇਕੱਠੀਆਂ ਕਰੀਏ, ਇਕੱਠੀਆਂ ਕਰੀਏ ਬਾਈ। ਸ਼ਾਬਾਸ਼ ਸ਼ਾਬਾਸ਼। ਇਹ ਜਾਮਾ ਰਾਏ ਦਾ ਪਿੰਡ ਦਾ ਹਾਲ ਆ ਹੈ,
ਹਾਂਜੀ ਹਾਂਜੀ, ਜਾਮਾ ਰਾਏ।
ਜ਼ਿਲ੍ਹਾ ਤਰਨਤਾਰਨ।
ਹਾਂਜੀ
ਹਸਪੀਟਲ ਹੁੰਦਾ ਸੀ ਇਹ ਸਰਕਾਰ ਦਾ ਹੈ।
ਹਾਂਜੀ ਹਾਂਜੀ।
ਹਾਂਜੀ ਬ੍ਰਦਰ, ਇਹ ਜਾਮਾ ਰਾਏ ਪਿੰਡ ਦੇ ਹਸਪੀਟਲ ਖੜੇ, ਇੰਨੀਆਂ ਸਰਿੰਜਾਂ ਨੇ ਔਰ ਪੰਨੀਆਂ ਵੀ ਨੇ। ਥੋੜਾ ਜਿਹਾ ਅਸੀਂ Punjab ਦੇ ਸਿਹਤ ਮੰਤਰੀ ਔਰ Punjab ਦੇ ਮੁੱਖ ਮੰਤਰੀ ਔਰ Punjab ਦੇ ਡੀਜੀਪੀ ਔਰ Punjab ਦਾ ਜੋ narcoticscell ਹੈ Punjab police ਦਾ, ਔਰ ਜਿਹੜਾ ਸਪੈਸ਼ਲ ਟਾਸਕ ਫੋਰਸ ਹੈ Punjab police ਦੀ, ਜਿਹੜੀ ਨਸ਼ੇ ਲਈ ਬਣਾਈ ਗਈ ਸੀ ਅੱਜ ਤੋਂ ਤਕਰੀਬਨ 10-12 ਵਰਿਆਂ ਪਹਿਲਾਂ। ਅਸੀਂ ਉਹਨਾਂ ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ, ਤੁਸੀਂ ਇਹ ਸਰਕਾਰ ਦੇ ਇਹ ਜਿਹੜੇ ਨੁਮਾਇੰਦੇ ਨੇ, ਜਿਹੜੇ ਲੱਖਾਂ ਰੁਪਏ ਤਨਖਾਹ ਲੈਂਦੇ ਨੇ ਜਾਂ ਲੋਕਾਂ ਦੇ ਚੁਣੇ ਹੋਏ ਵਿਧਾਨ ਸਭਾ 'ਚ ਭੇਜੇ ਨੇ, ਉਹਨਾਂ ਨੂੰ ਥੋੜਾ ਜਿਹਾ ਦੱਸਿਓ ਤੇ ਪੰਨੀ ਔਰ ਟੀਕੇ 'ਚ ਕੀ ਫਰਕ ਹੈ। ਪੰਨੀ ਤੇ ਹਜ਼ਾਰਾਂ ਮੁੰਡੇ ਜਿਹੜਾ ਨਸ਼ਾ ਲੈਂਦੇ ਨੇ, ਉਹ ਟੀਕੇ ਦੀ ਵਰਤੋਂ ਕਰਦੇ ਨੇ। ਇਹ ਪੰਨੀ ਔਰ ਟੀਕੇ ਦਾ ਫਰਕ ਦੱਸੋ ਜਰਾ ਉਹਨਾਂ ਨੂੰ।
ਫਰਕ ਜੀ ਇਹੋ ਹੀ ਹੈ ਵੀ ਪੰਨੀ ਤੇ ਥੋੜਾ ਮਿਲਦਾ ਵਾ, ਮਤਲਬ ਪੰਨੀ ਤੇ ਨਹੀਂ ਅਸਰ ਹੁੰਦਾ ਇਹਨਾਂ ਨੂੰ, ਤੇ ਇਸ ਕਰਕੇ ਟੀਕਾ ਲਾਉਂਦੇ ਆ। ਟੀਕੇ ਥੋੜੇ ਜਿਹਾ ਵੀ ਅਸਰ ਹੋ ਜਾਂਦਾ ਇਹਨਾਂ ਨੂੰ। ਚਿੱਟਾ ਲੈਂਦੇ ਆ ਤੇ ਪੰਨੀ ਤੇ ਲਾਉਂਦੇ ਆ, ਪੰਨੀ ਤੇ ਨਹੀਂ ਗੱਲ ਬਣਦੀ, ਪੰਨੀ ਤੇ ਸੜਦਾ ਵਾ, ਫਿਰ ਲਾਉਂਦੇ ਲੈਣਾ, ਫਿਰ ਜਾ ਕੇ ਥੋੜਾ। ਟੀਕੇ ਜੇ ਇੱਕ ਆਮ ਇੰਜੈਕਸ਼ਨ ਘੋਲ ਕੇ ਲਾ ਲੈਂਦੇ ਆ ਜੀ, ਉਹਦਾ ਕਰਕੇ ਨਸ਼ਾ ਇਹਨਾਂ ਨੂੰ ਥੋੜਾ ਟੀਕੇ ਨਾਲ ਜ਼ਿਆਦਾ ਹੋ ਜਾਂਦਾ।
ਅੱਛਾ, ਤੇ ਇਹ ਟੀਕੇ 'ਚ ਕੀ ਘੋਲਦੇ ਨੇ?
ਹਾਂਜੀ। ਚਿੱਟਾ ਜੀ।
ਹਾਂ, ਤੇ ਤੁਸੀਂ ਟੀਕੇ ਤੋਂ ਬਚ ਗਏ ਕਿ ਟੀਕਾ ਵੀ ਲਾਇਆ ਹੋਇਆ ਸੀ ਤੁਸੀਂ ਕਦੇ ਕਿਸੇ ਦਿਨਾਂ 'ਚ ਪਹਿਲਾਂ?
ਹਾਂਜੀ, ਨਹੀਂ ਲਾਉਂਦੇ ਰਹੇ ਪਹਿਲਾਂ ਜੀ, ਲਾਇਆ ਸੀ।
ਟੀਕਾ ਲਾਉਂਦੇ ਰਹੇ ਹੋ, ਟੀਕੇ ਤੋਂ ਨਿਕਲ ਆਏ ਤੁਸੀਂ?
ਹਾਂਜੀ ਹਾਂਜੀ, ਨਿਕਲ ਆਏ ਹਾਂ ਤੇ ਪੰਨੀ ਤੋਂ ਵੀ ਥੋੜਾ ਨਿਕਲੇ ਆ, ਪਰ ਕਿਤੇ ਕਿਤੇ ਕਰ ਲਈਦਾ ਜੀ।
ਤੇ ਪੰਨੀ ਤੋਂ? ਹਾਂ, ਤੇ ਅੱਜ ਜਦੋਂ ਸਵੇਰੇ ਤੁਸੀਂ ਕੀਤਾ ਸੀ, ਕਿੰਨੇ ਦਿਨਾਂ ਬਾਅਦ ਕੀਤਾ ਸੀ ਪੰਨੀ ਵਾਲਾ?
ਪੰਨੀ ਵਾਲਾ ਚੌਂ ਦਿਨਾਂ ਦਾ ਕੀਤਾ ਜੀ।
ਤੇ ਕਿੱਥੇ ਬੈਠ ਕੇ?
ਉਹਦੇ ਆਪਣੇ ਇੱਥੇ ਘਰੇ ਬੈਠ ਕੇ ਲਾਇਆ।
ਅੱਛਾ, ਆਪਦੇ ਘਰੇ ਬੈਠ ਕੇ। ਆਹ ਜਿਹੜਾ ਟੁੱਟਿਆ ਹਸਪਤਾਲ ਹੈ, ਇਹ ਕਿੰਨੇ ਦਿਨ ਪਹਿਲਾਂ ਤੱਕ ਇਹ ਹਸਪਤਾਲ ਚੱਲਦਾ ਸੀ?
ਹਾਂਜੀ।
ਇੱਥੇ ਮਰੀਜ਼ ਆਪਣਾ ਇਲਾਜ ਕਰਾਉਣ ਆਉਂਦੇ ਸੀ, ਸਿਹਤ ਬਣਾਉਣ ਆਉਂਦੇ ਸੀ?
ਇਹ ਨਾ ਆਪਣੇ ਜੀ ਇੱਥੇ ਟੁੱਟ ਭੱਜ ਹੋਈ ਤੇ ਆਉਣੀਆਂ ਨੇ ਸਮਾਨ ਸਮੂਨ ਲੈ ਗਏ ਸੀ ਜੀ, ਤੇ ਟੁੱਟ ਭੱਜ ਹੋਈ ਹਸਪਤਾਲ ਦੀ, ਮੁੜ ਕੇ ਚਲੋ ਰਿਪੇਅਰ ਹੁੰਦਿਆ ਸੀ।
ਹਾਂ।
ਤੇ ਜਿਹੜੀ ਹਸਪਤਾਲ ਵਿੱਚ ਨਰਸਾਂ ਵਾ, ਜਿਹੜੇ ਡਾਕਟਰ ਆ, ਉਹ ਉੱਥੇ ਆਪਣੇ ਪੰਚਾਇਤ ਘਰ 'ਚ ਬੈਠੇ ਆ।
ਅੱਛਾ,
ਤੇ ਇੱਥੇ ਰਿਪੇਅਰ ਹੁੰਦੀ ਤੇ ਰਿਪੇਅਰ ਵੀ ਹੋਈ ਵੀ ਜੀ, ਸਾਰਾ ਹੀ ਨੁਕਸਾਨ ਫੇਰ ਹੋ ਗਿਆ ਹੁੰਦਾ ਜੀ।
ਇਹ ਹਸਪੀਟਲ ਕਦੋਂ ਖਾਲੀ ਕਰਾਇਆ ਸੀ ਰਿਪੇਅਰ ਲਈ? ਕਿੰਨੀ ਦੇਰ ਹੋ ਗਈ?
ਇਹ ਹੋ ਗਿਆ ਸਾਲ ਕੁ ਜੀ ਇਹਨਾਂ ਨੂੰ।
ਸਾਲ ਹੀ ਹੋਇਆ ਹੈ।
ਹਾਂਜੀ,
ਤੋਂ ਇੱਕ ਸਾਲ 'ਚ ਇਹ ਨਸ਼ਿਆਂ ਦਾ ਅੱਡਾ ਬਣ ਗਿਆ।
ਨੱਟਾ ਬਣ ਗਿਆ ਜੀ।
ਅੱਛਾ, ਕੋਈ ਪੁੱਛ ਗਿੱਛ ਨਹੀਂ ਇੱਥੇ?
ਨਹੀਂ ਜੀ, ਕੋਈ ਨਹੀਂ, ਜਿਹੜਾ ਆਉਂਦਾ ਸਿੱਧਾ ਆਦਾ ਕਰਕੇ ਕੰਮ ਚੱਲਦਾ ਜੀ।
ਤੇ ਇਹ ਸਾਲ ਪਹਿਲਾਂ ਸਰਕਾਰੀ ਹਸਪਤਾਲ ਸੀ, ਹੁਣ ਮੌਜੂਦਾ ਸਰਕਾਰੀ ਹਸਪਤਾਲ ਕਿੱਥੇ ਹੈ?
ਹਾਂਜੀ, ਉਹ ਆਪਣੇ ਇੱਥੇ ਪੰਚਾਇਤ ਘਰ ਤੇ ਬੈਠੇ ਆ ਜੀ।
ਪੰਚਾਇਤ ਘਰ 'ਚ ਬੈਠੇ ਡਾਕਟਰ?
ਹਾਂਜੀ,
ਕਿੰਨੇ ਕੁ ਡਾਕਟਰ ਨਰਸਾਂ ਹੋਣੀਆਂ ਉੱਥੇ?
ਉੱਥੇ ਹੁੰਦੀਆਂ ਜੀ ਦੋ ਚਾਰ ਨਰਸਾਂ ਹੁੰਦੀਆਂ, ਇੱਕ ਅੱਧਾ ਡਾਕਟਰ ਹੈ ਜੀ।
ਠੀਕ ਹੈ, ਤੇ ਇੱਥੋਂ ਸਭ ਤੋਂ ਨੇੜੇ ਨਸ਼ਾ ਛੁਡਾਊ ਕੇਂਦਰ ਕਿੰਨੀ ਦੂਰ ਹੈ?
ਹਾਂ, ਇੱਥੋਂ ਜੀ ਆਪਣੇ ਨਸ਼ਾ ਦਾ ਉਹਦੇ ਜੀ ਕੋਈ ਦੂਰ ਦੂਰ ਹੀ ਆ ਕਾਫੀ। ਤੇ
ਕਿੰਨੇ ਕਿਲੋਮੀਟਰ ਤੇ ਹੈ? ਕਿਹੜੇ ਕੋਈ ਕਸਬੇ ਤੇ, ਸ਼ਹਿਰ 'ਚ ਕਿੱਥੇ ਕਰਕੇ ਹੋਣਾ ਜਿਹੜਾ ਇੱਥੋਂ ਜਿਹੜੇ ਤੁਸੀਂ ਕਿਹੜੇ ਨਸ਼ਾ ਛੁਡਾਊ ਕੇਂਦਰ ਜਾਂਦੇ ਰਹੇ ਹੋ?
ਮੈਂ ਜੀ ਜੀਰੇ ਗਿਆ ਹਾਂ। ਜੀਰੇ ਆ ਆਪਣੇ ਇੱਥੇ ਆਪਣੇ ਮਖੂ ਆ।
ਜੀਰੇ ਵਾਲੇ, ਮੱਖੂ ਵੀ ਹੈ।
ਹਾਂਜੀ
ਜੇ ਇੱਥੋਂ ਤਾਂ ਫਿਰ 15-15 20-20 ਕਿਲੋਮੀਟਰ ਦੂਰ ਨੇ।
ਹਾਂਜੀ, ਤੇ ਰੋਜ਼ ਜਾਈਦਾ ਆਈਦਾ ਜੀ।
ਹੂੰ ਹੂੰ
ਕੁਛ ਇੱਕ ਬ੍ਰਹਮਪੁਰਾ ਲੱਗ ਗਿਆ ਜੀ।
ਇੱਕ ਬ੍ਰਹਮਪੁਰਾ ਲੱਗ ਗਿਆ। ਠੀਕ।
ਪਿੰਡ ਜਾਮਾਰਾਏ, ਜ਼ਿਲ੍ਹਾ tarntaran, health and welfare centre ਪਿੰਡ ਜਾਮਾਰਾਏ, ਜਿੱਥੇ ਜਿਹੜਾ ਕਿ ਹੁਣ ਪਿੰਡ ਜਾਮਾਰਾਏ ਇਹ ਇੱਕ ਹਸਪਤਾਲ ਦੀ ਬਿਲਡਿੰਗ ਹੈ, ਜਿਹੜੀ ਕਿ ਹੁਣ ਇੱਥੇ ਨਸ਼ੇੜੀਆਂ ਦਾ ਇਹ ਘਰ ਬਣ ਚੁੱਕਿਆ ਹੈ। ਦਿਨ ਰਾਤ ਜਦੋਂ ਵੀ ਕੋਈ ਚਿੱਟਾ ਇਸ ਪਿੰਡ ਸਪਲਾਈ ਹੁੰਦਾ ਹੈ, ਦਬਾ ਦਬ ਨੌਜਵਾਨ ਲੜਕੇ, ਈਵਨ ਕਿ 12-12 ਤੱਕ ਸਾਲ ਦੇ ਲੜਕੇ ਜਿਹੜੇ ਇੱਥੇ ਟੀਕੇ ਲਾਉਣ ਜਾਂ ਆਪਣੀ ਟਿਨ ਫੋਇਲ ਤੇ, ਜਿਹਨੂੰ ਪੰਨੀ ਕਹਿੰਦੇ ਆ, ਪੰਨੀ ਨਾਲ ਜਿਹੜਾ ਸਮੋਕ ਹੈ ਇਨਹੇਲ ਕਰਨ ਲਈ, ਨਸ਼ੇ ਲੈਣ ਲਈ ਇੱਥੇ ਆਉਂਦੇ ਨੇ। ਤੇ ਜਦੋਂ ਅਸੀਂ ਪੁੱਛਿਆ ਬਈ ਇਹ ਪਿੰਡ, ਇਹ ਜਿਹੜਾ ਹਸਪਤਾਲ ਇੱਕ ਸਾਲ ਪਹਿਲਾਂ ਤੱਕ ਕੰਮ ਕਰਦਾ ਸੀ, ਪਿੰਡ ਵਾਲਿਆਂ ਦੇ ਮੁਤਾਬਕ ਡਾਕਟਰ ਔਰ ਨਰਸਾਂ ਇਸ ਹਸਪਤਾਲ ਦੀਆਂ ਕਿੱਥੇ ਬਹਿੰਦੇ ਨੇ? ਇਸ ਵੇਲੇ ਉਹ ਬਹਿੰਦੇ ਨੇ ਪੰਚਾਇਤ ਘਰ। ਪਿੰਡ ਦਾ ਹਸਪਤਾਲ ਨਸ਼ਿਆਂ ਦੇ ਵਰਤੋਂ ਲਈ ਔਰ ਹਸਪਤਾਲ ਦੇ ਜਿਹੜੇ ਡਾਕਟਰ ਤੇ ਨਰਸਾਂ ਨੇ, ਉਹ ਹੁਣ ਪੰਚਾਇਤ ਘਰ ਬਹਿੰਦੇ ਨੇ। ਇਹ ਹਾਲਾਤ ਨੇ ਪਿੰਡ ਜਾਮਾ ਰਾਏ ਦੇ। ਇਹ ਹੜ੍ਹਾਂ ਦੇ ਮਾਹੌਲ 'ਚ ਜਦੋਂ ਕਿ ਲੋਕ ਆਪਦੇ ਜਾਨਾਂ ਮਾਲ ਨੂੰ ਬਚਾਉਣ ਲਈ ਭੱਜ ਰਹੇ ਨੇ, ਨੱਠ ਰਹੇ ਨੇ ਵੱਖਰੇ ਵੱਖਰੀ ਥਾਵਾਂ ਤੋਂ, ਬਾਹਰਲੀਆਂ ਸਟੇਟਾਂ ਤੋਂ ਵੀ, ਜਦੋਂ ਰੈਸਕਿਊ ਆਪਰੇਸ਼ਨ ਚੱਲ ਰਿਹਾ ਹੋਵੇ, ਹੜ੍ਹਾਂ ਦੇ ਇਹਨਾਂ ਹਾਲਾਤਾਂ 'ਚ ਵੀ ਜਿਹੜਾ ਨਸ਼ੇ ਵਰਤਣ ਵਾਲੇ ਲੋਕ ਨੇ, ਜਿਹੜੇ ਨਸ਼ੇ ਸਮਗਲਰ ਨੇ, ਉਹ ਆਪਣਾ ਕੰਮ ਨਹੀਂ ਰੋਕ ਰਹੇ। ਨਸ਼ੇ ਦੀ ਵਰਤੋਂ ਹੜ੍ਹਾਂ ਦੇ ਮਾਹੌਲ 'ਚ ਵੀ ਨਹੀਂ ਰੁਕ ਰਹੀ। ਮੈਂ Prabhjit Singh, ਜਾਮਾ ਰਾਏ ਪਿੰਡ ਤੋਂ। ਜੇ ਤੁਹਾਨੂੰ ਇਹ ਸਾਡੀ ਗੱਲਬਾਤ ਪਸੰਦ ਆਈ ਤਾਂ ਇਸ ਨੂੰ like ਕਰੋ ਔਰ ਸ਼ੇਅਰ ਵੀ ਕਰੋ। like ਕਰਨ ਦਾ ਮਤਲਬ ਜੇ ਤੁਹਾਨੂੰ ਲੱਗਿਆ ਇਹ ਗੱਲ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ ਔਰ ਇਹ ਮੈਸੇਜ ਦੂਰ ਲੋਕਾਂ ਤੱਕ ਪਹੁੰਚਣਾ ਚਾਹੀਦਾ ਹੈ, ਤਾਂ ਇਸ ਨੂੰ like ਕਰਕੇ ਇਹ ਸਾਡੀ ਸਟੋਰੀ ਨੂੰ ਸ਼ੇਅਰ ਵੀ ਕਰੋ ਔਰ ਸਾਡੇ Story Talk channel ਨੂੰ subscribe ਵੀ ਕਰੋ। ਇੱਕ ਗੱਲ ਹੋਰ, ਤੁਸੀਂ ਦੇਖ ਰਹੇ ਹੋ ਕਿ ਸਕਰੀਨ ਦੇ ਥੱਲੇ ਇੱਕ ਪੱਟੀ ਬਣੀ ਹੋਈ ਹੈ ਜਿਸ ਤੇ QR code ਹੈ। QR code ਵਿੱਤੀ ਸਹਾਇਤਾ ਲਈ ਹੈ। ਤੁਸੀਂ ਇਸ QR code ਦੇ ਰਾਹੀਂ ਤੁਸੀਂ ਸਾਨੂੰ ਵਿੱਤੀ ਸਹਾਇਤਾ ਦੇ ਸਕਦੇ ਹੋ। ਕਈ ਲੋਕ ਦਸਵੰਧ ਦਾ ਹਿੱਸਾ ਕੱਢਦੇ ਨੇ। ਦਸਵੰਧ ਦੇ ਤੌਰ ਤੇ ਤੁਸੀਂ ਦਸਵੰਧ ਸਮਝ ਕੇ ਉਸ ਤੋਂ ਕੁਝ ਹਿੱਸਾ ਸਾਡੇ ਵਰਗੇ ਮੀਡੀਆ ਯੂਟਿਊਬਰਸ ਨੂੰ, ਸਾਨੂੰ ਵਿੱਤੀ ਸਹਾਇਤਾ ਪਹੁੰਚਾ ਸਕਦੇ ਹੋ, ਤਾਂ ਕਿ ਸਾਡੇ ਵੀ ਹੱਥ ਮਜ਼ਬੂਤ ਹੋਣ ਔਰ ਸਾਡੇ ਵਰਗੇ ਪੱਤਰਕਾਰ ਜਿਹੜੇ ਕਿ ਆਜ਼ਾਦ ਪੱਤਰਕਾਰੀ ਕਰਦੇ ਨੇ, ਕਿਸੇ ਵੱਡੇ ਅਦਾਰੇ ਨਾਲ ਨਹੀਂ ਜੁੜੇ ਹੋਏ, ਕਿਸੇ ਵੱਡੇ ਚੈਨਲ ਨਾਲ ਨਹੀਂ ਜੁੜੇ ਹੋਏ, ਜਿਹੜੇ ਲੋਕਾਂ ਦੀਆਂ ਗੱਲਾਂ ਲੋਕਾਂ ਦੇ ਸਾਹਮਣੇ ਲੋਕਾਂ 'ਚ ਰੱਖਣਾ ਚਾਹੁੰਦੇ ਨੇ, ਤੁਹਾਨੂੰ ਆਪਦੇ ਪਰਦੇ ਦੇ ਰਾਹੀਂ ਦੱਸਣਾ ਚਾਹੁੰਦੇ ਨੇ Punjab ਦੇ ਹਾਲਾਤ, ਜ਼ਮੀਨ ਨਾਲ ਜੁੜੇ ਹਾਲਾਤ, ਉਹਨਾਂ ਦੇ ਹੱਥ ਮਜ਼ਬੂਤ ਕਰੋ, ਜਿਹੜੇ ਕਿ ਮਾਨਸੇ ਤੋਂ ਲੈ ਕੇ ਅੰਮ੍ਰਿਤਸਰ, ਗੁਰਦਾਸਪੁਰ ਤੱਕ ਟਰੈਵਲ ਕਰਦੇ ਨੇ ਔਰ ਲੋਕਾਂ ਦੀ ਸਾਰ ਲੈ ਕੇ ਲੋਕਾਂ ਦੇ ਮੁੱਦੇ, ਭਾਵੇਂ ਉਹ ਮਾਈਨਿੰਗ ਦਾ ਮੁੱਦਾ ਹੋਵੇ ਜਾਂ ਨਸ਼ਿਆਂ ਦਾ ਮੁੱਦਾ ਹੋਵੇ ਜਾਂ ਹੋਰ ਵੀ ਕੋਈ ਲੋਕਾਂ ਨਾਲ ਜੁੜਿਆ ਭਖਦਾ ਮੁੱਦਾ ਹੋਵੇ, ਉਸ ਨੂੰ ਇੱਕ ਵੀਡੀਓ ਸਟੋਰੀ ਦੇ ਫਾਰਮ 'ਚ, ਇੱਕ ਡਾਕੂਮੈਂਟਰੀ ਦੇ ਫਾਰਮ 'ਚ ਤੁਹਾਡੇ ਤੱਕ ਪਹੁੰਚਾਉਂਦੇ ਨੇ। ਮੈਂ Story Talk channel ਤੋਂ, ਇਸੇ ਕਰਕੇ ਸਾਡਾ Story Talk channel ਵੀ subscribe ਕਰੋ ਤਾਂ ਕਿ ਵੱਧ ਤੋਂ ਵੱਧ ਤੁਸੀਂ ਵੀ ਜਾਣੂ ਹੋ ਸਕੋ। ਹਾਂ, ਤੁਹਾਡੇ ਮਨ 'ਚ ਇਸ ਵੀਡੀਓ ਨੂੰ ਦੇਖ ਕੇ ਬਹੁਤ ਵਿਚਾਰ ਕਈ ਆ ਰਹੇ ਹੋਣਗੇ। ਜੇ ਤੁਹਾਡੇ ਮਨ 'ਚ ਕੋਈ ਗੱਲਬਾਤ ਹੈ ਤਾਂ ਇਸ ਚੈਨਲ ਦੇ ਥੱਲੇ ਕਮੈਂਟਸ ਕਾਲਮ ਹੈ, ਕਮੈਂਟਸ ਕਾਲਮ 'ਚ ਆਪਣੇ ਕਮੈਂਟਸ ਲਿਖੋ, ਆਪਣੇ ਵਿਚਾਰ ਲਿਖੋ, ਤਾਂ ਕਿ ਸਾਡੀ ਨੌਲੇਜ ਵੀ ਵਾਧਾ ਹੋਵੇ, ਸਾਡੀ ਜਾਣਕਾਰੀ 'ਚ ਵੀ ਵਾਧਾ ਹੋਵੇ, ਅਸੀਂ ਵੀ ਤੁਹਾਡੇ ਵਿਚਾਰਾਂ ਨਾਲ ਜਾਣੂ ਹੋਈਏ। ਔਰ ਸਾਡੇ Story Talk channel ਨੂੰ ਵੀ ਸਬਸਕ੍ਰਾਈਬ ਕਰੋ। ਮੈਂ Prabhjit Singh, story talk channel ਤੋਂ, ਪਿੰਡ ਜਾਮਾਰਾਏ, ਜ਼ਿਲ੍ਹਾ ਤਰਨਤਾਰਨ ਤੋਂ। ਸਤਿ ਸ਼੍ਰੀ ਅਕਾਲ।